ਰੁਪਿੰਦਰ, ਜੇ ਤੂੰ ਪੁੱਛਣ ਡਈ ਆ ਨਾ, ਤੇ ਮੈਂ ਤੈਨੂੰ ਦੱਸ ਦਿੰਨੀ ਆ, ਪਰ ਮੇਰਾ ਨਾਂ ਨਾ ਲਾਈਂ।
ਦੱਸੋ ਤਾਂ ਸਹੀ, ਗੱਲ ਕੀ ਆ? ਮੈਨੂੰ ਵੀ ਪਤਾ ਲੱਗੇ ATM ਕਿੱਦਾਂ ਆਇਆ ਤੁਹਾਡੇ ਘਰ।
ਇਹ ਮੰਮੀ ਤੇਰੀ ਦੇ ਕੇ ਗਈ ਆ ਮੈਨੂੰ।
ਉਹ ਕਿਹੜੀ ਗੱਲ 'ਚ?
ਕਹਿੰਦੇ ਆ ਕਿ ਤੂੰ ਪੈਨਸ਼ਨ ਕਢਾ ਕੇ ਰੱਖ ਲਿਆ ਕਰ, ਇਹਨਾਂ ਨੇ ਤੇ ਸਾਰੀ ਵਰਤ ਦੇਣੀ ਕਰਨੀ ਆ।
ਮੈਂ ਸੋਚਿਆ ਤੇਰੇ ਕੋਲੋਂ ਉਹਨੇ ਲੈ ਲੈਣਾ ਵਾ, ਤੇ ਮੈਂ ਚੱਲ ਉਧਰ ਦੇ ਆਉਣੀ ਆ ਰਣਜੀਤ ਨੂੰ, ਆਪੇ ਸਾਂਭ ਸੁੱਟੇਗੀ।
ਨਹੀਂ, ਮੇਰੇ ਤੇ ਯਕੀਨ ਨਹੀਂ ਸੀ ਤੇ ਉਹ ਤੇ ਤੁਸੀਂ ਯਕੀਨ ਕਰਦੇ ਆ। ਉਹ ਕਿੰਨੀ ਕੁ ਚੰਗੀ ਹੈ। ਅਗਲੀ ਕੱਲ੍ਹ ਨੂੰ ਖਾ ਜਾਊਗੀ ਨਾ ਵਿੱਚ ਸਾਰਾ ਕੁਝ, ਤੇ ਫਿਰ ਵੇਂਹਦੇ ਰਿਹੋ।
ਇੰਨਾ ਵੱਡਾ ਕੰਮ ਕਰਤਾ ਲਵਲੀ ਨੇ, ਇਹਨੂੰ ਮਾਸਾ ਸ਼ਰਮ ਨਾ ਆਈ ਕਿ ਮੈਂ ਭਰਾ ਦੇ ਨਾਲ ਕੀ ਕਰਨ ਲੱਗਾ ਵਾਂ। ਹਜੇ ਬਗਾਨੇ ਨਾਲ ਕਰਦਾ ਤੇ ਵੱਖਰੀ ਗੱਲ ਸੀ, ਆਪਣੇ ਭਰਾ ਨੂੰ ਨਹੀਂ ਉਹਨੇ ਬਖਸ਼ਿਆ ਤੇ ਕੀਤਾ ਕਿਹੜੇ ਕੰਮ ਨੂੰ ਇਹ? ਮੈਨੂੰ ਇਹ ਤੇ ਦੱਸੋ।
ਕਰਨਾ ਕਿਹੜੇ ਕੰਮ ਨੂੰ ਆ? ਜਾਇਦਾਦ ਨੂੰ ਕਰਨ ਡਿਆ ਈ ਉਹ ਕਿ ਸਭ ਕੁਝ ਨਾ ਮੈਨੂੰ ਮਿਲ ਜਾਂਦਾ, ਤਾਂ ਕਰਕੇ ਕੀਤਾ ਇਹ ਕੰਮ ਉਹਨੇ, ਹੋਰ ਕੋਈ ਕਰਨਾ ਸੀ? ਜਦੋਂ ਸਰਪੰਚ ਨੇ ਮੈਨੂੰ ਦੱਸਿਆ ਨਾ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਲਵਲੀ ਨੇ ਮੇਰੇ ਨਾਲ ਆਹ ਕੰਮ ਕੀਤਾ ਵਾ, ਭਰਾ ਹੋ ਕੇ।
ਤੁਸੀਂ ਇਦਾਂ ਕਰੋ, ਥਾਣੇ ਪਰਚਾ ਦੇ ਕੇ ਆਓ। ਮੇਰੀ ਗੱਲ ਸੁਣੋ, ਕੀਤਾ ਦੀਦੀ ਨੂੰ ਫੋਨ? ਹਜੇ ਤੱਕ ਤੇ ਆਏ ਨਹੀਂ ਆ।
ਉਹ ਸੰਦੀਪ, ਕੀਤਾ ਵਾ ਫੋਨ ਕਦੋਂ ਦਾ, ਤੈਨੂੰ ਵੀ ਪਤਾ ਵਾ ਉਹਦੀ ਸੱਸ ਕਿਦਾਂ ਦੀ ਆ, ਕੋਈ ਨਾ ਕੋਈ ਬਹਾਨਾ ਲਾ ਕੇ ਆਉਣਾ ਪੈਣਾ ਵਾ। ਕੋਈ ਗੱਲ ਨਹੀਂ, ਜਦੋਂ ਆਉਂਦੀ ਹੈ ਨਾ, ਫਿਰ ਮੈਂ ਜਾਣਾ ਉਧਰ, ਚੰਗੀ ਤਰ੍ਹਾਂ ਬੇਇੱਜ਼ਤੀ ਕਰਕੇ ਆਉਂਗਾ, ਐਦਾਂ ਨਹੀਂ ਆਉਂਦਾ ਅੱਜ।
ਮੇਰੀ ਗੱਲ ਸੁਣੋ, ਜ਼ਿਆਦਾ ਨਾ ਬੋਲਿਓ, ਤੁਹਾਨੂੰ ਤਾਂ ਪਤਾ ਹੀ ਆ ਕਿ ਰੁਪਿੰਦਰ ਕਿੱਦਾਂ ਦੀ ਆ, ਉਹਨੇ ਤੇ ਉਸੇ ਵੇਲੇ ਇੱਧਰ ਆ ਜਾਣਾ ਲੜਨ ਮੇਰੇ ਨਾਲ।
ਸੰਦੀਪ, ਬੋਲਿਆ ਕਿਉਂ ਨਾ, ਦੱਸ ਭਲਾ? ਸਾਡੇ ਨਾਲ ਕੀਤਾ ਕੀ ਉਹਨੇ ਭਲਾ? ਭਰਾ ਨੂੰ ਦੁਸ਼ਮਣ ਬਣਾਇਆ ਭਰਾ ਦਾ ਉਹਨੇ। ਇਹ ਸਾਰਾ ਕੰਮ ਰੁਪਿੰਦਰ ਦਾ ਵਾ।
ਰੁਪਿੰਦਰ ਨੂੰ ਕੀ ਮਿਲਣਾ ਸੀ? ਅਸੀਂ ਕਿਹੜਾ ਚਾਹੁੰਦੇ ਸੀ ਕਿ ਸਾਨੂੰ ਪੈਲੀ ਮਿਲੇ?
ਉਹ ਸੰਦੀਪ, ਸਭ
ਹੁਣ ਵੀ ਤੇ ਉਹੀ ਸਾਂਭ ਕੇ ਬੈਠੇ ਆ ਨਾ।
ਸਭ ਕੁਝ ਹੜੱਪਣਾ ਚਾਹੁੰਦੀ ਸੀ ਵੀ ਸਭ ਕੁਝ ਮਿਲ ਜੇ, ਆ ਵੀ ਘਰ ਮਿਲ ਜੇ, ਉਹ ਵੀ ਘਰ ਮਿਲ ਜੇ।
ਚਲੋ ਜੇ ਸਾਡੇ ਨਾਲ ਮਾੜਾ ਕਰਨ ਡਈ ਸੀ ਨਾ, ਤੇ ਰੱਬ ਤੇ ਵੇਖਣ ਹੀ ਡਿਆ ਵਾ ਨਾ, ਉਹਦੇ ਘਰ ਵਾਲੇ ਨਾਲ ਮਾੜੀ ਹੋਣ ਡਈ ਆ।
ਉਹ ਸੰਦੀਪ, ਆਪਾਂ ਇਦਾਂ ਦੀ ਗੱਲ ਕੋਈ ਕਰਨੀ ਹੈ? ਚੱਲ ਕੋਈ ਗੱਲ ਨਹੀਂ, ਮੈਂ ਤੇ ਇਹੋ ਚਾਹੁੰਦਾ ਸੀ ਮੇਰਾ ਭਰਾ ਨਾ ਫਿਰ ਕਿਤੇ ਨੌਕਰੀ ਕਰਨ ਡੈ ਪਏ, ਕਿਸੇ ਨਾ ਕਿਸੇ ਬਹਾਨੇ ਮੈਂ ਬੰਦੇ ਨਾਲ ਕਿੰਨਾ ਗੱਲ ਕਰਨ ਡਿਆ ਸੀ, ਚੱਲ ਇਹਨੂੰ ਫੇਰ ਨੌਕਰੀ ਤੇ ਲਵਾ ਦਿੰਦਾ ਵਾ। ਨਾ ਮੈਨੂੰ ਇਹ ਪਤਾ ਲੱਗਾ ਵਾ ਨਾ ਵੀ ਲਵਲੀ ਨੇ ਮੇਰੇ ਤੇ ਆਹ ਕੰਮ ਕਰਾਇਆ ਵਾ, ਹੁਣ ਤਾਂ ਮੈਂ ਇਹੋ ਜਿਹਾ ਕੰਮ ਕਦੀ ਵੀ ਨਹੀਂ ਕਰਾਉਂਦਾ।
ਕੋਈ ਲੋੜ ਨਹੀਂ ਨੌਕਰੀ ਦਿਵਾਉਣ ਦੀ, ਮਰਨ ਭੁੱਖੇ, ਸਾਨੂੰ ਕੀ ਆ।
ਵੇਖ ਲੈ ਸੰਦੀਪ, ਚੰਗੇ ਭਲੇ ਰਹਿੰਦੇ ਸੀ ਆਪਾਂ, ਜਦੋਂ ਦੀ ਰੁਪਿੰਦਰ ਸਾਡੇ ਘਰ ਆ ਗਈ ਨਾ, ਤੇ ਕੀ ਬਣ ਗਿਆ ਸਾਡੇ ਘਰ ਦਾ।
ਸਾਰੇ ਜਣੇ ਐ ਇਕੱਠੇ ਰਹਿੰਦੇ ਸੀ ਉਦੋਂ ਤੇ ਮੰਮੀ ਵੀ ਨਹੀਂ ਕੋਈ ਗੱਲ ਕਰਦੇ ਹੁੰਦੇ, ਮੰਮੀ ਨੂੰ ਵੀ ਮਗਰ ਲਾਇਆ ਵਾ।
ਮੰਮੀ ਨੂੰ ਵੀ ਉਹਨੇ ਮਗਰ ਲਾਇਆ ਵਾ, ਲਵਲੀ ਨੂੰ ਉਹਨੇ ਮਗਰ ਲਾਇਆ ਵਾ, ਹੋਰ ਕੀ ਹੋਣਾ ਸੀ? ਤਾਂ ਹੀ ਸਾਡੇ ਨਾਲ ਇਦਾਂ ਕੀਤਾ ਵਾ, ਤਾਂ ਹੀ ਸਾਨੂੰ ਉਧਰੋਂ ਕੱਢਿਆ ਵਾ।
ਚਲੋ ਕੋਈ ਗੱਲ ਨਹੀਂ, ਆਉਂਦੇ ਆ ਨਾ ਦੀਦੀ, ਗੱਲ ਕਰਿਓ ਉਹਨਾਂ ਨਾਲ।
ਨਹੀਂ, ਗੱਲ ਕਰਕੇ ਆਉਣੀ, ਹੋਰ ਕਰਨੀ ਨਹੀਂ ਆ। ਇਦਾਂ ਨਾ ਵਧੀ ਜਾਣਾ ਇਹਨਾਂ ਨੇ ਤੇ। ਇੱਧਰ ਆਓ ਭੈਣ।
ਗੱਲ ਕੀ ਆ ਦਲਜੀਤ, ਗੱਲ ਤੇ ਦੱਸ ਮੈਨੂੰ।
ਗੱਲ ਮੈਨੂੰ ਤੁਸੀਂ ਦੱਸੋ, ਜੋ ਤੁਹਾਨੂੰ ਸਾਰਾ ਪਤਾ ਸੀ ਵੀ ਲਵਲੀ ਨੇ ਆਹ ਕੰਮ ਕੀਤਾ ਮੇਰੇ ਨਾਲ, ਤੁਸੀਂ ਦੱਸਿਆ ਕਿਉਂ ਨਹੀਂ ਮੈਨੂੰ?
ਤੈਨੂੰ ਕਿੱਥੋਂ ਪਤਾ ਲੱਗਾ?
ਉਹ ਭੈਣ, ਪਤਾ ਲੱਗਣੋਂ ਰਹਿੰਦਾ ਹੁੰਦਾ ਵਾ? ਕਿਤੇ ਨਾ ਕਿਤੇ ਪਤਾ ਲੱਗ ਹੀ ਜਾਂਦਾ ਵਾ। ਜਿੰਨਾ ਰਹਿੰਦਾ ਨਾ ਜਿੰਨਾ ਬੰਦਿਆਂ ਨਾਲ, ਜਿੰਨਾ ਕੋਈ ਕੰਮ ਕਰਾਇਆ ਸੀ, ਉਹਨਾਂ ਦੱਸਿਆ ਵਾ ਸਰਪੰਚ ਨੂੰ ਵੀ ਇਹਨੇ ਆਹ ਕੰਮ ਕੀਤਾ ਵਾ।
ਚੱਲ ਦਲਜੀਤ, ਜੇ ਤੈਨੂੰ ਹੁਣ ਪਤਾ ਲੱਗ ਹੀ ਗਿਆ ਵਾ ਨਾ, ਤੇ ਪਤਾ ਤੇ ਬਹੂ ਮੈਨੂੰ ਵੀ ਲੱਗ ਗਿਆ ਸੀ, ਦੱਸਿਆ ਸੀ ਮੈਨੂੰ ਮੰਮੀ ਨੇ, ਪਰ ਮੈਂ ਇਸੇ ਕਰਕੇ ਨਹੀਂ ਦਲਜੀਤ ਤੁਹਾਨੂੰ ਦੱਸਿਆ ਕਿ ਤੁਹਾਡੇ ਨਾ ਦੋਵਾਂ ਭਰਾਵਾਂ ਦੇ ਵਿੱਚ ਨਾ ਫਿੱਕ ਨਾ ਪਵੇ। ਤੇ ਬਾਕੀ ਇਹ ਆ ਦਲਜੀਤ, ਜਿੱਦਾਂ ਦਾ ਤੂੰ ਆ ਨਾ, ਉਦਾਂ ਦਾ ਹੀ ਮੈਨੂੰ ਉਹ ਵਾ। ਤੇ ਮੈਂ ਤੈਨੂੰ ਇਹ ਗੱਲ ਦੱਸ ਕੇ ਤੇ ਦੱਸ ਵੀ ਦੋਵਾਂ ਭਰਾਵਾਂ ਦੇ ਵਿੱਚ ਫਿੱਕ ਪਾਉਣੀ ਸੀ, ਮੈਂ ਇਸ ਕਰਕੇ ਨਹੀਂ ਦੱਸਿਆ।
ਉਹ ਭੈਣ, ਫਿੱਕ ਦਾ ਤਾਂ ਮੈਨੂੰ ਪਤਾ ਨਹੀਂ ਆ, ਪਰ ਮੈਨੂੰ ਮਰਵਾ ਦੇਣਾ ਸੀ ਤੁਸੀਂ।
ਦਲਜੀਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ? ਮੈਂ ਦੱਸ ਇਹ ਕੰਮ ਕਰ ਸਕਦੀ ਆ? ਮੈਂ ਉਦੋਂ ਘਰ ਆਈ ਵੀ ਸੀ, ਤੈਨੂੰ ਮੈਂ ਚੇਚਾ ਕਹਿ ਕੇ ਗਈ ਸੀ ਵੀ ਦਲਜੀਤ ਆਪਣਾ ਧਿਆਨ ਰੱਖੀ, ਧਿਆਨ ਨਾ ਜਾਇਆ ਕਰ।
ਤੇ ਉਦੋਂ ਮੈਨੂੰ ਇਹ ਗੱਲ ਦੱਸ ਦਿੰਦੇ ਤੇ ਮੈਂ ਧਿਆਨ ਰੱਖਦਾ।
ਮੈਂ ਕਿੱਦਾਂ ਦੱਸ ਦਿੰਦੀ? ਤੂੰ ਤੇ ਏਦਾਂ ਕਹੀ ਜਾਂਦਾ ਵਾ। ਜਰਾ ਕੁ ਨਾ ਆਪਣੇ ਆਪ ਨੂੰ ਨਾ ਮੇਰੀ ਥਾਂ ਰੱਖ ਕੇ ਵੇਖ, ਫੇਰ ਸੋਚ ਵੀ ਮੇਰੇ ਵਾਸਤੇ ਦੋਵੇਂ ਇੱਕੋ ਜਿਹੇ ਆ। ਤੇ ਮੈਂ ਕਿੱਦਾਂ ਦੱਸਦੀ ਵੀ ਤੇਰੇ ਭਰਾ ਨੇ ਤੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਸੀ?
ਉਹ ਇੱਕੋ ਜਿਹੇ ਤੇ ਹੈਗੇ ਆ, ਤੁਸੀਂ ਦੱਸੋ। ਉਹ ਭਰਾ ਹੀ ਮੇਰਾ, ਦੁਸ਼ਮਣ ਬਣ ਗਿਆ, ਵੇਖ ਲਓ ਕੀ ਕੰਮ ਕਰਨ ਡਿਆ ਵਾ।
ਵੇ ਦੁਸ਼ਮਣ ਉਹ ਨਹੀਂ ਬਣਿਆ, ਜਿਹੜੀ ਆਈ ਹੈ ਨਾ, ਦੁਸ਼ਮਣ ਉਹਨੇ ਬਣਾਇਆ ਵਾ। ਉਹਨੇ ਹੀ ਉਹਨੂੰ ਕਿਹਾ ਸੀਗਾ ਵੀ ਤੂੰ ਇਹ ਕੰਮ ਕਰ। ਉਹ ਆਪ ਨਹੀਂ ਇਹ ਕੰਮ ਕਰਦਾ।
2.5 ਲੱਖ ਰੁਪਏ ਦਿੱਤਾ ਉਹਨੇ, 2.5 ਲੱਖ ਰੁਪਏ ਦਿੱਤਾ ਬੰਦਿਆਂ ਨੂੰ ਮੈਨੂੰ ਮਰਵਾਉਣ ਵਾਸਤੇ। ਉਹ ਤੇ ਰੱਬ ਦੀ ਮਿਹਰ ਆ ਕਿਤੇ ਮੈਂ ਬਚ ਗਿਆ ਕਿਤੇ।
ਵੇ ਮੈਨੂੰ ਵੀ ਪਤਾ ਲੱਗਾ ਸੀਗਾ, ਜਿਹੜੇ ਮੇਰੇ ਕੋਲ ਲੱਖ ਰੁਪਈਆ ਨਹੀਂ ਲੈ ਕੇ ਆਇਆ, ਉਹ ਉਹਨਾਂ ਬੰਦਿਆਂ ਨੂੰ ਹੀ ਦੇਣੇ ਸੀ, ਤਾਂ ਕਰਕੇ ਲੈ ਕੇ ਆਇਆ ਸੀਗਾ।
ਹਾਂਜੀ। ਉਹੀ ਗੱਲ ਆ, ਵੇਖ ਲਓ, ਉਹ ਕੰਮ ਜਿਉਂ ਕੀਤਾ ਵਾ ਥੱਲੇ ਹੀ ਗਿਆ ਵਾ ਨਾ, ਉੱਪਰ ਤਾਂ ਨਹੀਂ ਆਇਆ।
ਚੱਲ ਦਲਜੀਤ, ਤੂੰ ਇਹ ਸ਼ੁਕਰ ਕਰ ਕਿ ਤੇਰੀ ਜਾਨ ਬਚ ਗਈ ਆ। ਮੈਂ ਵੀ ਉਦੋਂ ਇਹੋ ਹੀ ਸੋਚਿਆ ਸੀ ਵੀ ਕੋਈ ਗੱਲ ਨਹੀਂ, ਪਰਮਾਤਮਾ ਆਪੇ ਇਨਸਾਫ ਕਰੂਗਾ, ਤੇ ਡਿਆ ਹੀ ਆ ਨਾ ਕਰਨ।
ਚੱਲ ਭੈਣ, ਐਦਾਂ ਹੀ ਓ, ਹੁਣ ਮੈਂ ਜਾਣਾ ਹੀ ਉਧਰ, ਚੰਗੀ ਤਰ੍ਹਾਂ ਗੱਲਾਂ ਕਰਕੇ ਆਉਣੀਆਂ ਸਾਰੀਆਂ ਉਹਨਾਂ ਨਾਲ। ਲਵਲੀ ਨੂੰ ਵੀ ਮਿਲਦਾ ਨਾ, ਕੀ ਗੱਲ ਵਾ, ਕੀ ਦੁਸ਼ਮਣੀ ਮੇਰੀ ਤੇਰੇ ਨਾਲ ਜੋ ਆਹ ਕੰਮ ਕੀਤਾ ਤੂੰ?
ਵੇ ਲਵਲੀ ਹੋਸ਼ ਚ ਕਿਹੜੇ ਟਾਈਮ ਹੁੰਦਾ ਵਾ ਜਿਹੜੀ ਤੂੰ ਉਹਨਾਂ ਗੱਲ ਕਰੇਂਗਾ? ਉਹਨੇ ਤੇ ਆਪ
ਤੇ ਜਿਹੜੀ ਨੇ ਕਰਵਾਇਆ ਨਾ, ਉਹਦੀ ਚੰਗੀ ਤਰ੍ਹਾਂ ਜੰਡ ਲਾ ਕੇ ਆਉਂਗਾ। ਹੁਣ ਚੁੱਪ ਨਹੀਂ ਰਹਿੰਦਾ ਮੈਂ।
ਦਲਜੀਤ, ਇਹਨਾਂ ਗੱਲਾਂ ਤੋਂ ਤੇ ਮੈਂ ਡਰਦੀ ਸੀ ਵੀ ਤੁਹਾਡੇ 'ਚ ਕਪੱਤ ਨਾ ਪਵੇ, ਮੈਂ ਤਾਂ ਨਹੀਂ ਦੱਸਿਆ ਹੈਗਾ। ਖਾਤਰ ਤੇ ਮੈਂ ਵੀ ਬਥੇਰੀ ਕਰਕੇ ਆਈ ਸੀ।
ਉਹ ਭੈਣ,
ਤੈਨੂੰ ਕੀ ਲੱਗਦਾ ਵਾ ਮੈਂ ਉਹਨਾਂ ਨੂੰ ਕਿਹਾ ਨਹੀਂ ਸੀ?
ਕਪੱਤ ਪੈਣਾ ਹੀ ਪੈਣਾ ਵਾ, ਕੋਈ ਗੱਲ ਨਹੀਂ, ਅੱਗੇ ਕਿਹੜਾ ਨਹੀਂ ਪਾਉਂਦੀਆਂ ਉਹ। ਜੇ ਹੁਣ ਮੈਂ ਪਾ ਦੂੰਗਾ ਜਾ ਕੇ, ਫਿਰ ਕਿੱਡੀ ਵੱਡੀ ਗੱਲ ਵਾ।
ਵੇ ਇਹਨਾਂ ਗੱਲਾਂ ਤੋਂ ਤੇ ਮੈਂ ਡਰਦੀ ਸੀ ਵੀ ਤੁਹਾਡੇ ਵਿੱਚ ਕਪੱਤ ਨਾ ਪਵੇ। ਦਲਜੀਤ, ਇਹ ਕੋਈ ਪਤਾ ਵਾ ਵੀ ਉੱਥੇ ਕਰਦਿਆਂ ਕਰਦਿਆਂ ਕਿਹਦੇ ਸੱਟ ਪੇੜ ਲੱਗਣੀ ਆ?
ਉਹ ਭੈਣ, ਸੱਟ ਪੇਟ ਨਹੀਂ ਲਾਉਣੀ ਮੈਂ, ਉਹਨੂੰ ਇਹੋ ਪੁੱਛਣਾ ਵਾ, ਦੁਸ਼ਮਣੀ ਕੀ ਸੀ ਮੇਰੀ ਤੇਰੇ ਨਾਲ ਜਿਹੜਾ ਆਹ ਕੰਮ ਕੀਤਾ ਤੂੰ ਪੈਲੀ ਬਦਲੇ?
ਵੇ ਮੈਂ ਤੇ ਆਨੀ ਆ ਰਹਿਣ ਦੇ ਪਰਾਂ, ਜੋ ਹੋ ਗਿਆ ਹੋ ਗਿਆ। ਸੋਹਣੀ ਰੋਟੀ ਖਾਣ ਡਿਆ ਵਾ।
ਇੱਕ ਵਾਰੀ ਤੇ ਮੈਂ ਹੋ ਕੇ ਆਉਣਾ ਵਾ, ਤੁਸੀਂ ਜੋ ਮਰਜ਼ੀ ਕਹੀ ਜਾਓ।
ਲੈ ਦੱਸ, ਜਿਹੜੀ ਗੱਲੋਂ ਮੈਂ ਡਰਦੀ ਸੀ ਨਾ, ਉਹ ਗੱਲ ਹੀ ਹੋ ਗਈ ਏ। ਇਸੇ ਕਰਕੇ ਇਹਨੂੰ ਮੈਂ ਨਹੀਂ ਦੱਸਿਆ ਵੀ ਚੱਲ ਇਹਨਾਂ ਵਿੱਚ ਲੜਾਈ ਨਾ ਪਵੇ। ਹੁਣ ਉਧਰ ਜਾਊਗਾ, ਉਧਰ ਜਾ ਕੇ ਬੋਲੂਗਾ, ਉਹ ਕਿਹੜੀ ਚੱਜ ਦੀ ਆ, ਉਹਨੇ ਵੀ ਗਾੜੀਓ ਕੀ ਪਤਾ ਕੀ ਕਹਿਣਾ ਵਾ ਕੀ ਨਹੀਂ।
ਲਵਲੀ, ਲਵਲੀ ਬਾਹਰ ਆ।
ਇੱਧਰ ਆ ਜਾਓ, ਕਿੱਧਰ ਮੂੰਹ ਚੁੱਕਿਆ ਵਾ? ਕਿਹੜੀ ਗੱਲ ਕਰਨੀ ਆ? ਘਰੇ ਬੈਠੀ ਆ ਮੈਂ।
ਤੁਹਾਡੇ ਨਾਲ ਕਿਹੜੀ ਗੱਲ ਕਰਨੀ ਆ? ਸਭ ਕੁਝ ਤੁਸੀਂ ਕਰਵਾਇਆ ਵਾ, ਤੁਹਾਨੂੰ ਕੀ ਕਹਿਣਾ ਵਾ?
ਨਹੀਂ, ਆਵਾਜ਼ਾਂ ਦੇਈ ਜਾਂਦੇ ਉਹਨਾਂ ਨੂੰ, ਮੈਂ ਸਾਹਮਣੇ ਬੈਠੀ ਆ ਨਾ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ, ਦੱਸੋ।
ਉਹ ਗੱਲ ਕੀ ਕਰਨੀ ਆ? ਤੁਹਾਨੂੰ ਤਾਂ ਸ਼ਰਮ ਹੀ ਨਹੀਂ ਤੁਹਾਨੂੰ ਕਿਤੇ ਮਾੜੀ ਮੋਟੀ। ਚੰਗਾ ਕੰਮ ਕੀਤਾ ਤੁਸੀਂ ਮੇਰੇ ਨਾਲ?
ਨਹੀਂ, ਤੁਹਾਡਾ ਮਤਲਬ ਕੀ ਕਹਿਣ ਦਾ? ਗੱਲ ਤਾਂ ਦੱਸੋ ਕੀ ਆ? ਐਵੇਂ ਬੋਲੀ ਜਾਂਦੇ ਆ ਕੇ।
ਨਹੀਂ, ਇੰਨੇ ਪੈਸੇ ਆਏ ਨਾ, ਬੰਦਾ ਗਰੀਬਾਂ 'ਚ ਵੜਨ ਦਾ ਕਿਤੇ। 2.5 ਲੱਖ ਰੁਪਏ ਦੇ ਕੇ ਨਾ ਮੈਨੂੰ ਮਰਵਾਇਆ ਤੁਸੀਂ।
ਮਰਵਾਇਆ ਤੁਹਾਨੂੰ ਇੱਥੇ, ਸਾਨੂੰ ਕੀ ਲੋੜ ਪਈ ਮਰਵਾਉਣ ਦੀ? ਸਾਲ ਕੁ ਬਾਅਦ ਚੇਤਾ ਆ ਗਿਆ ਤੁਹਾਨੂੰ ਹੁਣ। ਅਸੀਂ ਨੀ ਕੋਈ ਵੀ ਕੰਮ ਕੀਤਾ ਇਦਾਂ ਦਾ, ਠੀਕ ਆ ਨਾ?
ਉਹ ਚੇਤਾ ਆਉਣਾ ਹੀ ਆ। ਕਿਉਂ ਨਹੀਂ ਕੀਤਾ? ਸਾਰਾ ਕੰਮ ਤੁਸੀਂ ਕਰਵਾਇਆ ਕਹਿ ਕੇ, ਠੀਕ ਹੈ ਨਾ?
ਉਹ ਜਾਓ ਠਾਂ, ਲੋਕਾਂ ਮਗਰ ਲੱਗ ਕੇ ਤੇ ਆ ਗਏ ਲੜਨ ਸਾਡੇ ਨਾਲ।
ਐਵੇਂ ਨਹੀਂ ਰੁਲਦੇ ਫਿਰਨੇ ਹੁਣ, ਠੀਕ ਹੈ ਨਾ? ਉਹੀ ਸ਼ਰਾਫ ਲੱਗਣ ਡਿਆ ਤੁਹਾਨੂੰ ਜਾਂ ਤੁਸੀਂ ਮੇਰੇ ਨਾਲ ਕੰਮ ਕੀਤਾ ਤੁਸੀਂ।
ਅਸੀਂ ਕਿਸੇ ਨਾਲ ਕੋਈ ਕੰਮ ਨਹੀਂ ਕੀਤਾ, ਠੀਕ ਆ ਨਾ? ਤੇ ਨਾ ਲਵਲੀ ਨੇ ਕੋਈ ਕੀਤਾ ਵਾ।
ਉਹ ਤੁਸੀਂ ਤੇ ਮੰਨਣਾ ਹੀ ਨਹੀਂ ਆ। ਕਦੀ ਪੈਰਾਂ ਦੇ ਪਾਣੀ ਪੈਣ ਦਿੱਤਾ ਕਿਸੇ ਵੀ ਗੱਲ ਤੇ?
ਤੇ ਤੁਸੀਂ ਪੈਣ ਦਿੰਦੇ ਆ?
ਚੋਰੀਆਂ ਤੁਸੀਂ ਕੀਤੀਆਂ ਘਰ 'ਚ, ਆਹ ਕੰਮ ਤੁਸੀਂ ਕਰਵਾਇਆ। ਹਜੇ ਪਤਾ ਨਹੀਂ ਕੀ ਕੀ ਕਰਨਾ ਘਰ 'ਚ ਤੁਸੀਂ।
ਭਾਜੀ, ਮੈਂ ਕਹਿੰਦੀ ਵੀ ਚੁੱਪ ਕਰ ਜਾਓ, ਠੀਕ ਆ ਨਾ?
ਚੁੱਪ ਚੁੱਪ ਕਰਾਂ ਕਿੱਦਾਂ? ਤੁਸੀਂ ਮੈਨੂੰ ਮਰਵਾਉਣ ਤੱਕ ਗਏ ਹੋ ਤੇ ਮੈਂ ਚੁੱਪ ਕਰ ਜਾ?
ਕੋਈ ਮਰ ਤਾਂ ਨਹੀਂ ਨਾ ਗਏ, ਜਾਂ ਤਾਂ ਮਰ ਗਏ ਆ।
ਉਹ ਇਹੋ ਹੀ ਕਰਵਾਇਆ ਤੁਸੀਂ, ਚਾਹੁੰਦੇ ਇਹੋ ਹੀ ਮਰ ਜੇ ਕਿਤੇ। ਸਾਰਾ ਕੁਝ ਨਾ ਅਸੀਂ ਹੜੱਪ ਲਈਏ। ਲਵਲੀ ਇੰਨੇ ਜੋਗਾ ਹੈ ਨਹੀਂ ਸੀ, ਇਹ ਸਭ ਕੁਝ ਨਾ ਤੁਸੀਂ ਕਰਵਾਇਆ ਵਾ ਇੱਕ ਜਾਇਦਾਦ ਬਦਲੇ।
ਜੇ ਤੁਹਾਨੂੰ ਪਤਾ ਲੱਗ ਗਿਆ ਵਾ ਨਾ, ਤੇ ਜਾਓ ਇਹ ਕੰਮ ਕੀਤਾ ਜੇ। ਹੋਰ ਦੱਸੋ ਕੀ ਚਾਹੁੰਦੇ ਆ? ਜਦੋਂ ਮੈਂ ਕਹਿਣ ਦੀ ਵੀ ਇਹ ਕੰਮ ਨਹੀਂ ਹੋਇਆ, ਨਹੀਂ ਹੋਇਆ, ਫਿਰ ਜ਼ਬਰਦਸਤੀ ਮਨਾਈ ਜਾਂਦੇ ਆ। ਕੀ ਕਰ ਲੋਗੇ? ਜਾਓ ਕਰ ਲੋ ਜੋ ਕਰਨਾ ਆ। ਇੱਕੋ ਗੱਲ ਹੀ ਕਰੀ ਜਾਂਦੇ ਆਗੇ।
ਹੁਣ ਵੀ ਤਾਂ ਮੰਨਦੇ ਪਏ ਹੋ ਨਾ, ਜੇ ਪਹਿਲਾਂ ਹੀ ਮੰਨ ਜਾਂਦੇ, ਮਾੜੀ ਮੋਟੀ ਸ਼ਰਮ ਕਰ ਲੈਂਦੇ ਕਿ ਕੀ ਕਰਵਾਉਣ ਲੱਗੀ ਆ ਮੈਂ।
ਉਹ ਚੰਗਾ ਭਾਜੀ, ਐਵੇਂ ਸਾਡੇ ਘਰ ਆ ਕੇ ਲੜਾਈ ਰਹਿ ਪੈਂਦੇ ਹੁੰਦੇ ਕਰਨਾ।
ਚੰਗਾ ਭਾਜੀ, ਸਾਡਾ ਘਰ ਜਾੜਨ ਲੱਗੇ ਤੁਸੀਂ। ਉਹਨੇ ਵਿਚਾਰੀ ਨੇ ਕੀ ਕਰਨਾ ਇਕੱਲੀ ਨੇ ਉਹਨੂੰ?
ਘਰ ਉੱਜੜ ਲਿਆ ਤੁਹਾਡਾ, ਚੰਗੇ ਭਲੇ ਹੋ ਤੁਸੀਂ। ਉੱਜੜ ਚੱਲੇ ਘਰ ਤੇ ਸਾਡਾ ਉਜਾੜ ਕੇ ਰੱਖਤਾ ਤੁਸੀਂ।
ਚੰਗੇ ਭਲੇ ਉਹ ਅਸੀਂ ਤੇ ਚੰਗੇ ਭਲੇ ਹੁਣ ਆਈਆਂ, ਰੱਬ ਨੇ ਸਾਡੀ ਬਾਂਹ ਫੜੀ ਆ।
ਕੀ ਆ ਇੱਥੇ? ਬਹੁਤੀਆਂ ਗੱਲਾਂ ਨਾ ਕਰੋ ਇੱਥੇ ਆ ਕੇ, ਠੀਕ ਵਾ ਨਾ? ਆ ਮੰਮੀ ਵੇਖੋ ਕਿਦਾਂ ਕਿਤੇ ਬੋਲਣ ਦੇ ਆ ਇੱਥੇ।
ਆ ਬੋਲਣਾ ਕੀ ਹੈ ਮੰਮੀ? ਮੇਰੀ ਸੁਣੋ ਗੱਲ, ਤੇ ਤੁਹਾਨੂੰ ਸਭ ਕੁਝ ਪਤਾ ਸੀ ਕਿ ਲਵਲੀ ਨੇ ਇਹ ਕੰਮ ਕਰਵਾਇਆ ਮੇਰੇ ਤੇ, ਤੁਸੀਂ ਕਿਉਂ ਚੁੱਪ ਬੈਠੇ ਰਹੇ?
ਕੀ ਕਰਾਇਆ ਲਵਲੀ ਨੇ ਹੁਣ ਤੇਰੇ ਤੇ ਐਵੇਂ ਰੌਲਾ ਪਾਇਆ ਵਾ?
ਤੁਹਾਨੂੰ ਤੇ ਪਤਾ ਕੱਖ ਨਹੀਂ ਹੈ ਨਾ, ਕੱਲੀ ਕੱਲੀ ਗੱਲ ਤੁਹਾਨੂੰ ਪਤਾ ਵਾ, ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ। ਨਿੱਕੇ ਦੇ ਬਣੇ ਹੋ ਨਾ ਫਿਰ ਵੀ, ਜਾਂ ਭਾਬੀ ਦੇ। ਇਹਨਾਂ ਨੂੰ ਨਾ ਹੁਣ ਭਾਬੀ ਕਹਿਣ ਨੂੰ ਜੀਅ ਨਹੀਂ ਕਰਦਾ।
ਪੁੱਤ ਇਹ ਕੰਮ ਕਿੱਦਾਂ ਕਰਨਾ ਸੀ ਕਿਸੇ ਨੇ? ਕੀ ਪਤਾ ਕਿੰਨੇ ਕੀਤਾ ਵਾ ਤੇ ਕਿੰਨੇ ਨਹੀਂ।
ਉਹ ਕਿਹਨੇ ਨਹੀਂ ਕੀਤਾ, ਇਹਨਾਂ ਨੇ ਕੀਤਾ ਵਾ।
ਮੰਮੀ, ਇਹਨਾਂ ਦੀਆਂ ਗੱਲਾਂ ਨਾ ਹੀ ਸੁਣੋ।
2.5 ਲੱਖ ਰੁਪਏ ਦਿੱਤਾ ਇਹਨਾਂ ਨੇ।
ਝੂਠ ਨਾ ਬੋਲਿਆ ਕਰ, ਕੀ ਪਤਾ ਕੌਣ ਮਾਰ ਗਿਆ ਤੇ ਕੌਣ ਨਹੀਂ
ਕਿੱਥੋਂ ਸੁਣ ਕੇ ਆ ਗਏ, ਕਿੱਥੋਂ ਨਹੀਂ।
ਮੰਮੀ, ਜਿਹੜਾ ਲੱਖ ਰੁਪਏ ਕੁੜੀ ਕੋਲ ਲਿਆ ਸੀ ਨਾ, ਉਹ ਵੀ ਉਹਨਾਂ ਨੂੰ ਦੇਣਾ ਸੀ ਜਿਹਨੂੰ ਕਹਿੰਦੇ ਕੰਮ ਕਰਾਇਆ ਵਾ।
ਤੈਨੂੰ।
ਤੁਹਾਨੂੰ ਪਤਾ ਵਾ ਅਸੀਂ ਜੇ ਹੋਰ ਕੋਈ ਕੰਮ ਕਰਨਾ ਹੋਊ ਤੇ ਫਿਰ ਪਤਾ ਵਾ ਤੁਹਾਨੂੰ
ਗੱਲਾਂ ਮਾਰਦੇ। ਉਹ ਸਾਨੂੰ ਪਤਾ ਵਾ ਕੀ ਕੰਮ ਕਰਾਉਣਾ, ਠੀਕ ਹੈ ਨਹੀਂ?
ਐਵੇਂ ਆਣ ਕੇ ਝੂਠ ਡਿਆ ਬੋਲਣ।
ਸਾਰਾ ਕੁਝ। ਤੁਸੀਂ ਅੰਤਰਜਾਮੀ ਆ, ਪਤਾ ਤੁਹਾਨੂੰ ਸਾਰਾ ਕੁਝ।
ਮੇਰੀ ਗੱਲ ਸੁਣ, ਭਰਾ ਭਰਾ ਮਰਾ ਸਕਦਾ ਭਰਾ ਨੂੰ? ਪਹਿਲਾਂ ਦੱਸ ਤੂੰ।
ਨਹੀਂ, ਕਿਉਂ ਨਹੀਂ ਮਰਵਾ ਸਕਦਾ, ਦੱਸ ਭਲਾ? ਤੁਸੀਂ ਮਰਵਾਇਆ ਨਹੀਂ?
ਜਾ ਗਾ, ਝੂਠ ਨਾ ਬੋਲ।
ਉਹ ਤਾਂ ਰੱਬ ਦੀ ਮਿਹਰ ਹੈ ਕਿ ਮੈਂ ਬਚ ਗਿਆ ਵਾਂ।
ਤੁਹਾਨੂੰ ਹੀ ਇਦਾਂ ਦੇ ਕੰਮ ਹੁੰਦੇ ਆ।
ਇਹਨਾਂ ਕੋਈ ਕਸਰ ਨਹੀਂ ਛੱਡੀ, ਠੀਕ ਹੈ ਨਾ?
ਐਵੇਂ ਨਾ ਲਾਈ ਜਾਨਾ ਤੂੰ ਲਵਲੀ ਦਾ, ਲਵਲੀ ਨੀ ਇਹੋ ਜਿਹਾ ਕੰਮ ਕਰਦਾ।
ਉਹ ਮੰਮੀ, ਮੈਨੂੰ ਪਤਾ ਕਿੱਥੋਂ ਪਤਾ ਲੱਗਾ ਵਾ?
ਕਿੱਥੋਂ ਤੈਨੂੰ ਪਤਾ ਲੱਗ?
ਸਰਪੰਚ ਨੇ ਦੱਸਿਆ ਮੈਨੂੰ ਆ ਕੇ। ਜਿਹੜੇ ਬੰਦੇ ਨਾਲ ਲਵਲੀ ਨਸ਼ਾ ਕਰਦਾ ਸੀ ਨਾ, ਉਹਨਾਂ ਦੱਸਿਆ ਸਰਪੰਚ ਨੂੰ, ਲਵਲੀ ਉੱਥੋਂ ਭੱਜ ਗਿਆ ਸੀ। ਉਹਨਾਂ ਨੇ ਕੱਲੀ ਕੱਲੀ ਗੱਲ ਦੱਸੀ ਆ ਵੀ ਲਵਲੀ ਨੇ ਕਿੰਨੇ ਪੈਸੇ ਦਿੱਤੇ ਸੀ ਤੇ ਕਿੱਦਾਂ ਕੰਮ ਕਰਵਾਇਆ ਸੀ।
ਉਹ ਮੰਮੀ, ਇਹਨਾਂ ਦੀਆਂ ਗੱਲਾਂ ਨਾ ਹੀ ਸੁਣੋ, ਚੰਗੀ ਗੱਲ ਵਾ।
ਕਿਉਂ ਨਾ ਸੁਣਾ?
ਇੱਕੋ ਗੱਲ ਹੀ ਕਰੀ ਜਾਂਦੇ ਇਹਦੇ।
ਸਾਰਾ ਬੇੜਾ ਗਰਕ ਇਹਦਾ ਹੀ ਹੋਇਆ ਸੀ, ਲਵਲੀ ਨਹੀਂ ਇੰਨੇ ਜੋਗਾ ਇਹੋ ਜਿਹਾ ਕੰਮ ਕਰਨ ਜੋਗਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ?
ਮੈਂ ਸਭ ਕੁਝ ਸੁਣ ਲਿਆ ਵਾ
ਸੁਣ ਲਿਆ ਤੁਸੀਂ ਸਾਰਾ ਕੁਝ,
ਮੰਮੀ,
ਤੇ ਮੈਨੂੰ ਪਤਾ
ਐਵੇਂ ਬੋਲੀ
ਇੰਨੀ
ਵੀ ਸਾਰਾ ਕੁਝ,
ਜਾਂਦੇ ਆ।
ਦੱਸੋ, ਤੁਹਾਨੂੰ ਪਤਾ ਨਾ ਸਭ ਕੁਝ।
ਤੇ ਮੈਨੂੰ ਸਾਰਾ ਹੀ ਪਤਾ ਸੀ, ਪਰ ਇਹ ਸੀ ਵੀ ਮੈਂ ਆਖਿਆ ਦੋਵਾਂ ਭਰਾਵਾਂ 'ਚ ਫਿੱਕ ਪਊਗੀ। ਦਲਜਿੰਦਰ ਨਾਲ ਮੈਂ ਗੱਲ ਕੀਤੀ ਸੀ, ਅਸੀਂ ਦੋਵਾਂ ਜਣੀਆਂ ਢੱਕਣ ਢੱਕ ਲਿਆ ਵੀ ਚੱਲ ਨਾ ਇਹਨਾਂ ਦੀ ਲੜਾਈ ਆਪੋ 'ਚ ਹੋਏਗੀ, ਪਰ ਮੈਨੂੰ ਨਹੀਂ ਪਤਾ ਲੱਗ।
ਮੰਮੀ, ਤੁਸੀਂ ਤੇ ਢੱਕਣ ਢੱਕ ਲਿਆ, ਜੇ ਅੱਗੇ ਤੋਂ ਫੇਰ ਇਦਾਂ ਦਾ ਕੰਮ ਕਰਵਾ ਦਿੰਦੇ, ਫੇਰ ਲੱਭਣਾ ਨੀ ਤੈਨੂੰ ਪੁੱਤ।
ਬਥੇਰੀ ਕੀਤੀ ਸੀ ਇਹਦੀ ਮੈਂ, ਤੂੰ ਫਿਕਰ ਨਾ ਕਰ, ਬੜੀ ਕੀਤੀ ਸੀ।
ਇਹਨਾਂ ਨੂੰ ਲੱਗਣੀ ਹੈ ਕਿਤੇ ਇਹਨਾਂ ਨੂੰ ਵੀ ਲੱਗਣੀ ਹੈ ਇਹਨਾਂ ਨੂੰ।
ਇਹਨੂੰ ਕਿੱਥੋਂ ਲੱਗਣੀ ਆ? ਇਹਨੇ ਤੇ ਆਪਣੇ ਵੱਲ ਪੂਰਾ ਤੈਨੂੰ ਮਰਾਉਣ ਦਾ ਕੀਤਾ ਸੀ, ਪਰ ਉਹ ਤੇ ਰੱਬ ਨੇ ਤੈਨੂੰ ਰੱਖਿਆ ਸੀ।
ਰੱਬ ਨੇ। ਲਵਲੀ ਕਿੱਥੇ? ਉਹਨੂੰ ਲਿਆਓ ਮੇਰੇ ਸਾਹਮਣੇ।
ਹਾਏ ਨੀ ਮੈਂ ਮਰ ਜਾਂ, ਨੀ ਅੱਜ ਕੱਲ ਕਿਸੇ ਤੇ ਯਕੀਨ ਨਹੀਂ ਰਹਿ ਗਿਆ, ਭਰਾ ਹੀ ਭਰਾ ਦਾ ਵੈਰੀ ਬਣ ਗਿਆ। ਲਵਲੀ ਦਲਜੀਤ ਨੂੰ ਮਰਵਾ ਦੇਣ ਲੱਗਾ, ਵੇਖੋ ਉਹ ਵੀ ਕਿਹਦੇ ਕਰਕੇ, ਪੈਲੀ ਬਦਲੇ। ਹੈਂ, ਚੰਗਾ ਵਾ ਫਿਰ, ਮੈਂ ਇਹੋ ਕੁਝ ਤੇ ਚਾਹੁੰਦੀ ਸੀ ਇਹਨਾਂ ਘਰ ਇਦਾਂ ਹੀ ਹੋਵੇ। ਚੰਗਾ ਵਾ ਹੁਣ ਦਲਜੀਤ ਡਿਆ ਇਹਨਾਂ ਨਾਲ ਲੜਨ। ਮੈਂ ਤੇ ਕਹਿੰਦੀ ਜੇ ਨਾ ਮੰਨੇ ਨਾ ਤੇ ਦਲਜੀਤ ਥਾਣੇ ਜਾਵੇ, ਇਹਨੂੰ ਫਿਰ ਪਤਾ ਲੱਗੂਗਾ।
ਉਹ ਤਾਂ ਇੰਨੇ ਜੋਗਾ ਹੈ ਨਹੀਂ ਲਵਲੀ, ਸਾਰਾ ਕੁਝ ਇਹਨੇ ਹੀ ਕਰਾਇਆ ਸੀ। ਉਹ ਤੇ ਵਿਚਾਰਾ ਐਵੇਂ ਇਹਦੇ ਮਗਰ ਲੱਗ ਗਿਆ।
ਹੈ ਕਿੱਥੇ ਹੁਣ ਉਹ?
ਅੰਦਰ ਹੀ ਸੁੱਤਾ ਵਿਚਾਰਾ।
ਜਾਣਾ ਨਾ ਮੈਂ ਉਹਦੇ ਵੱਲ ਵੀ ਕੀ ਗੱਲ ਵਾ, ਮੈਂ ਤੈਨੂੰ ਕਦੀ ਕੋਈ ਕਿਹਾ ਵਾ? ਨਿੱਕਾ ਭਰਾ ਸਮਝਦਾ ਰਿਹਾ ਉਹਨੂੰ ਮੈਂ, ਤੇ ਮੇਰੇ ਨਾਲ ਆਹ ਕੰਮ ਕਰਵਾਇਆ ਉਹਨੇ ਇਹਦੇ ਮਗਰ ਲੱਗ ਕੇ।
ਇਹਦੇ ਮਗਰ ਹੀ, ਹੋਰ ਕਿਹਦੇ ਲੱਗਣਾ ਸੀ? ਇਹਨੇ ਸਾਰਾ ਕੁਝ ਕਰਾਇਆ ਇਹ ਤੇ।
ਭਰਾਵਾਂ 'ਚ ਇਹੋ ਜਿਹੇ ਕੰਮ ਨਹੀਂ ਕਰਾਈਦੇ ਭਾਬੀ, ਠੀਕ ਹੈ ਨਾ?
ਉਹ ਜਾਓ ਜਾਓ, ਐਵੇਂ ਸਿਰ ਨਾ ਖਾਈ ਜਾਓ ਸਾਡਾ।
ਸਿਰ ਨਾ ਖਾਈ ਜਾਓ। ਮੰਮੀ, ਆ ਲਵਲੀ ਵੱਲ ਚੱਲੀਏ।
ਚੱਲ।
ਗੱਲਾਂ ਤੇ ਇਦਾਂ ਕਰਨ ਦੇ ਕਿ ਜਿੱਦਾਂ ਸੱਚੀ ਮਰ ਗਿਆ ਹੁੰਦਾ ਵਾ।
ਲੱਗ ਜੂ ਪਤਾ ਇਹਨਾਂ ਨੂੰ।
ਹੱਦ ਹੀ ਹੋਈ ਆ ਕਿਤੇ ਇਹਨਾਂ ਵਾਲੀ ਕਿਤੇ। ਆ ਕੇ ਡੈ ਪਏ ਆ ਬੋਲਣ ਸਾਰੇ ਜਣੇ। ਜੇ ਪਤਾ ਲੱਗ ਹੀ ਗਿਆ ਵਾ ਤੇ ਚੁੱਪ ਹੀ ਕੀਤੇ ਰਹੋ। ਇੱਕੋ ਕੰਮ ਹੀ ਹੁਣ ਕਰੀ ਜਾਂਦੇ ਆ। ਹੁਣ ਦੱਸਣਗੇ ਨਾ ਕੱਲੇ ਕੱਲੇ ਨੂੰ ਵੀ ਆਹ ਕੰਮ ਹੋਇਆ ਸੀ ਸਾਡੇ ਨਾਲ, ਉਹੋ ਜੀ ਮਾਤਾ ਵਾ, ਹਾਂ ਇਹਨੇ ਆਹ ਵਾਲਾ ਕੰਮ ਕੀਤਾ ਸੀ। ਦੱਸਦੀ ਫਿਰ ਹਾਂ, ਤੇਰਾ ਬਿਸਤਰਾ ਗੋਲ ਤੇ ਮੈਂ ਕਰੂੰ ਚੱਜ ਨਾਲ ਹੀ ਵੇਖੀ।
ਉਹ ਇੱਥੇ ਸੁੱਤਾ, ਮੇਰੀ ਗੱਲ ਸੁਣ, ਉੱਠ।
ਉਹ ਕੀ ਹੋ ਗਿਆ ਵਾ ਹੁਣ?
ਹੋਣਾ ਕੀ, ਉੱਠ।
ਕੀ ਹੋਇਆ ਵਾ?
ਮੇਰੀ ਗੱਲ ਸੁਣ, ਤੂੰ ਮੈਨੂੰ ਇੰਨਾ ਮਾੜਾ ਕੰਮ ਕੀਤਾ ਕਿਉਂ? ਮਾੜੀ ਮੋਟੀ ਸ਼ਰਮ ਹੈਗੀ ਤੈਨੂੰ?
ਉਹ ਮੈਂ ਤੇ ਤੁਹਾਡੇ ਘਰ ਵੀ ਨਹੀਂ ਗਿਆ ਹੁਣ, ਮੈਂ ਕਿਹੜਾ ਕੰਮ ਕਰਤਾ ਵਾ?
ਦੱਸ ਮੰਮੀ ਨੂੰ ਕਿਹੜਾ ਕੰਮ ਕੀਤਾ ਵਾ?
ਕਰ ਕਰ ਲਾ ਚੇਤਾ, ਕੀ ਕੀਤਾ ਸੀ ਤੂੰ? ਉਹਨੂੰ ਲੱਗ ਗਿਆ ਪਤਾ ਸਾਰਾ ਹੀ।
ਕੀ ਕੀਤਾ ਸੀ ਮੈਂ?
ਬੂਟੇ ਨੂੰ ਕਿੰਨੇ ਪੈਸੇ ਦਿੱਤੇ? 2.5 ਲੱਖ ਰੁਪਈਆ ਦੱਸ।
ਉਹ ਮੈਂ ਨਹੀਂ ਦਿੱਤਾ ਕਿਸੇ ਬੂਟੇ ਨੂੰ 2.5 ਲੱਖ ਰੁਪਈਆ।
ਉਹ ਲਵਲੀ, ਬੂਟੇ ਨੇ ਸਭ ਕੁਝ ਦੱਸਤਾ, ਠੀਕ ਹੈ ਨਾ? ਜਦੋਂ ਤੂੰ ਭੱਜਿਆ ਨਾ ਬੰਬੀ ਤੋਂ, ਮੋਟਰ ਤੇ ਨਾ ਸਰਪੰਚ ਨੇ ਬਿਠਾ ਕੇ ਕੱਲੀ ਕੱਲੀ ਗੱਲ ਪੁੱਛੀ ਬੂਟੇ ਕੋਲੋਂ।
ਉਹ ਸਰਪੰਚ ਦੇ ਮਗਰ ਨਾ ਲੱਗ, ਉਹ ਤੇ ਝੂਠਾ ਵਾ ਸਿਰੇ ਦਾ। ਉਹ ਤੇ ਆਂਦਾ ਦੋਵੇਂ ਜਣੇ ਰਲ ਕੇ ਰਹਿਣ ਨਾ।
ਤੇ ਤੂੰ ਹਾਂ ਸੱਚਾ ਰਹਿ ਗਿਆ ਵਾ, ਤੂੰ ਸੱਚਾ ਰਹਿ ਗਿਆ ਵਾ। ਗਲਤੀ ਮੇਰੇ ਕੋਲ ਹੋ ਗਈ ਹੈ, ਠੀਕ ਹੈ ਨਾ?
ਸਾਰਾ ਪਿੰਡ ਤੈਨੂੰ ਗਾਲਾਂ ਕੱਢਦਾ ਵਾ, ਉਹ ਸਰਪੰਚ ਬਣਾਇਆ ਤੁਸੀਂ।
ਮੈਂ ਤੈਨੂੰ ਦੱਸਣ ਡਿਆ, ਗਲਤੀ ਮੇਰੇ ਕੋਲ ਹੋ ਗਈ ਆ ਜਿਹੜਾ ਤੇਰੇ ਘਰ ਆ ਗਿਆ ਵਾ। ਸਿੱਧਾ ਜਾਣਾ ਥਾਣੇ, ਪਰਚਾ ਕਰਵਾ ਕੇ ਆਉਂਦਾ, ਉਹ ਤੈਨੂੰ ਆ ਕੇ ਪੁੱਛਦੇ।
ਮੇਰੀ ਗੱਲ ਸੁਣ, 1.5-2 ਸਾਲ ਹੋ ਗਏ ਇਹ ਗੱਲ ਨੂੰ। ਹੁਣ ਤੂੰ ਲੋਕਾਂ ਦੀਆਂ ਗੱਲਾਂ ਜਾਣ ਕੇ ਤੇ ਮੇਰੇ ਦੁਆਲੇ ਹੋ ਗਿਆ ਵਾ।
ਤੇ ਮੈਨੂੰ ਪਤਾ ਨਹੀਂ ਸੀ।
ਤੂੰ ਸਮਝਾ ਹਾਂ ਕੋਹੇ ਨੂੰ।
ਸਮਝਾਉਣਾ ਕੀ ਆ, ਉਹਨਾਂ ਨੂੰ ਪਤਾ ਲੱਗਣਾ ਹੀ ਇੱਕ ਦਿਨ।
ਦੱਸ ਮੰਮੀ।
ਇਹੋ ਜਿਹੀਆਂ ਗੱਲਾਂ ਨਹੀਂ ਓਲੇ ਰਹਿੰਦੀਆਂ ਹੁੰਦੀਆਂ। ਤੂੰ ਮਾਸਾ ਸ਼ਰਮ ਕਰ ਲੈਂਦਾ, ਉਹਦੇ ਮਗਰ ਲਾ ਕੇ ਤੇ ਇਹਨੂੰ ਲੱਗਾ ਹੀ ਮਰਾਉਣ।
ਉਹ ਮੇਰੀ ਗੱਲ ਸੁਣ, ਤੈਨੂੰ ਕਿਹਨੇ ਕਹਿ ਤਾ ਮਰਾਉਣ ਲੱਗਾ ਇਹ?
ਮੈਨੂੰ ਸਾਰਾ ਪਤਾ, ਹੁਣ ਤੂੰ ਓਲੇ ਨਾ ਰੱਖ।
ਆਹ ਪਤਾ ਤੈਨੂੰ ਇੱਥੇ ਸਾਰਾ।
ਉਹ ਮੰਮੀ ਨੇ ਸਾਨੂੰ ਦੱਸਿਆ ਨਹੀਂ ਸੀ, ਮੰਮੀ ਨੇ ਸੁਣ ਲਿਆ ਸੀ।
ਮੈਨੂੰ ਉਦੋਂ ਦਾ ਹੀ ਪਤਾ ਵਾ।
ਭੈਣ ਨੂੰ ਵੀ ਪਤਾ ਸੀ, ਮੰਮੀ ਨੂੰ ਵੀ ਪਤਾ ਸੀ।
ਉਹ ਭੈਣ ਤੇ ਪਵਾੜੇ ਦੀ ਜੜ ਵਾ।
ਅੱਛਾ।
ਆਪਣੇ ਘਰ ਉਹਨੂੰ ਟਕਾਈ ਹੈ ਨਹੀਂ ਆ, ਇੱਥੇ ਆਣ ਕੇ ਲੁੱਤੀਆਂ ਲਾਉਂਦੀ ਰਹਿੰਦੀ ਆ।
ਤੁਸੀਂ ਉਹ ਤੂੰ ਹੀ ਚੰਗਾ ਰਹਿ ਗਿਆ ਵਾ ਜਾਂ ਤੇਰੀ ਘਰ ਦੀ ਚੰਗੀ ਰਹਿ ਗਈ ਆ?
ਉਹ ਚੰਗਾ ਰਹਿ ਗਿਆ ਵਾ।
ਅੰਦਰਾਂ 'ਚ ਬਹਿ ਕੇ ਤੁਸੀਂ ਗੱਲਾਂ ਕਰਦੇ ਸੀ ਨਾ, ਇੰਨੇ ਪੈਸੇ ਮੰਗਦਾ ਵਾ, ਇੰਨੇ, ਮੈਂ ਸਾਰਾ ਕੁਝ ਸੁਣਿਆ ਸੀ। ਪਰ ਮੈਂ ਹੋਈ ਚੰਗੀ ਜਿਹੜੀ ਇਹਨੂੰ ਗੱਲ ਨਹੀਂ
ਕਿੰਨੇ ਕ ਪੈਸੇ ਦਿੱਤੇ ਆ?
ਤੂੰ ਦੱਸ
ਦੱਸੀ।
ਤੂੰ ਕਿੰਨੇ ਕ ਪੈਸੇ ਦਿੰਦੀ ਰਹੀ ਆ ਸਾਨੂੰ ਪਹਿਲਾਂ ਦੱਸ।
ਮੈਨੂੰ, ਤੂੰ ਗੱਲ ਦੱਸ। ਚੰਗਾ ਭਲਾ ਤੂੰ ਹੁੰਦਾ ਰਿਹਾ ਹਨਾ, ਤੂੰ ਨਸ਼ਿਆਂ ਤੇ ਕਿੱਦਾਂ ਲੱਗਾ? ਪਤਾ ਕਿਉਂ ਲੱਗਾ, ਦੱਸਾਂ ਤੈਨੂੰ?
ਦੱਸ ਦੇ।
ਬੂਟਾ ਤੇਰੇ ਕੋਲ ਮੰਗਦਾ ਸੀ ਬਾਰ-ਬਾਰ ਪੈਸੇ, ਤੇ ਪੈਸੇ ਤੇਰੇ ਕੋਲ ਹੈ ਨਹੀਂ, ਠੀਕ ਹੈ ਨਾ? ਕਦੀ ਲੱਖ ਮੰਗ ਲਾ, ਕਦੀ 50,000 ਮੰਗ ਲਾ।
ਨਾ ਮੈਂ ਕਿਸੇ ਬੂਟੇ ਨੂੰ ਜਾਣਨਾ ਵਾ ਤੇ ਨਾ ਉਹਦੇ ਲਾਗੇ ਮੈਂ ਖਲੋਤਾ ਸੀ, ਠੀਕ ਆ ਨਾ?
ਉਹ ਲਵਲੀ, ਭੱਜਿਆ ਕਦੋਂ ਤੂੰ ਮੋਟਰ ਤੋਂ, ਪਤਾ ਨਾ ਤੈਨੂੰ?
ਆਹ ਭੱਜਿਆ ਮੋਟਰ ਤੋਂ ਇੱਥੇ।
ਸ਼ਰਮ ਕਰ ਮਾੜੀ ਮੋਟੀ, ਹਜੇ ਨਹੀਂ ਮੰਨਣ ਡਿਆ ਤੂੰ ਕਦੇ।
ਜਿੱਦਣ ਇਹਨੇ ਹਾਰ ਕੱਢ ਕੇ ਖੜਿਆ, ਉਦੋਂ ਹੀ ਮੈਨੂੰ ਲੱਗਦਾ ਬੂਟਾ ਹੀ ਆਇਆ ਵਾ। ਇਹਨਾਂ ਨੇ ਕੱਢ ਕੇ ਤਾਂ ਹੀ ਦੋਵਾਂ ਜਣੇ ਰਲ ਕੇ ਖੜਿਆ ਵਾ। ਇਹ ਹੁਣ ਪਰਦੇ ਪਾਉਂਦਾ ਹੀ ਉਹ।
ਸ਼ਰਮ ਕਰ, ਕੱਲੀ ਕੱਲੀ ਘਰ ਦੀ ਚੀਜ਼ ਵੇਚੀ ਜਾਣ ਡਿਆ ਵਾ। ਮਾੜੀ ਮੋਟੀ ਸ਼ਰਮ ਕਰ ਲੈ।
ਯਾਰ ਮੇਰੇ ਘਰ ਦੀਆਂ ਚੀਜ਼ਾਂ ਵਾਂ, ਮੈਂ ਆਪੇ ਸਾਰੀ ਵੇਚਦਾ ਹਾਂ।
ਤੇ ਮੈਨੂੰ ਕਾਹਲੀ ਮਰਵਾਉਣ ਲੱਗਾ ਸੀ ਫਿਰ? ਦੱਸ ਕੇ ਆਵਾਂ ਥਾਣੇ ਫਿਰ, ਲੱਗ ਜੂ ਪਤਾ ਫਿਰ ਤੈਨੂੰ।
ਜਾ ਦੱਸਿਆ ਫਿਰ ਮਰਵਾਇਆ ਹੀ ਉਹ ਮੈਂ, ਜਾ ਦੱਸਿਆ।
ਆ ਵੇਖ ਲੈ, ਸੁਣ ਲੈ ਹੁਣ।
ਹਾਂ, ਉਹਨੂੰ ਕਾਹਦੀ, ਉਹ ਵੀ ਮਗਰ ਲੱਗ ਗਿਆ ਉਹਦੇ।
ਆਹ
ਉਹਨੂੰ ਨੀ ਭੈਣ ਭਰਾ ਦਾ ਕੋਈ ਵੀ ਦੁੱਖ।
ਮੈਨੂੰ ਦੱਸ ਨਾ ਕਿਹਦੇ ਮਗਰ ਲੱਗੇ ਕੰਮ ਕੀਤਾ ਵਾ?
ਕਰਾਉਣਾ ਕਿੰਨੇ ਆ ਕੰਮ? ਹਾਂ ਵੇ ਆ ਗਈ, ਇਹਨੇ ਕਰਾਇਆ ਹੀ ਉਹ।
ਤੈਨੂੰ ਮੈਂ ਕਹਿਣ ਡਈ ਨਾ ਵੀ ਇਹ ਹੈ ਨਹੀਂ ਇੰਨੇ ਜੋਗਾ, ਇਹਨੇ ਹੀ ਕਰਵਾਇਆ ਸਾਰਾ ਕੁਝ।
ਨਹੀਂ, ਕੀ ਤੁਸੀਂ ਮੇਰਾ ਨਾਂ ਲਾਈ ਜਾਂਦੇ ਆ ਹੁਣ?
ਉਹਨੂੰ ਲੱਗ ਗਿਆ ਵਾ ਸਾਰਾ ਪਤਾ।
ਮੇਰਾ ਹੀ ਕਸੂਰ ਵਾ ਸਾਰੀ ਦਾ? ਆਪ ਵੀ ਸਾਰੇ ਚੰਗੇ ਬਣ ਗਏ ਆ, ਮੰਮੀ ਵੀ ਚੰਗੀ ਹੋ ਗਈ, ਤੁਸੀਂ ਵੀ ਚੰਗੇ ਹੋ ਗਏ ਆ।
ਉਹ ਮੰਮੀ ਨੇ ਕੀਤਾ ਕੁਝ ਨਹੀਂ ਆ, ਮੰਮੀ ਦਾ ਕਸੂਰ ਨਾ ਕੱਢੋ, ਠੀਕ ਹੈ ਨਾ?
ਉਹ ਮੈਂ ਇਹਨੂੰ ਡੱਕਿਆ ਸੀ।
ਮੰਮੀ ਤਾਂ ਬੜੀ ਚੰਗੀ ਰਹੀ ਆ, ਮੈਨੂੰ ਭੁਲੇਖਾ ਨਹੀਂ ਹੈਗਾ ਮੰਮੀ ਦਾ।
ਮੈਂ ਨਹੀਂ ਇਹ ਕੰਮ ਵਿੱਚ, ਜਿਹੜਾ ਕੰਮ ਮੈਂ ਕੀਤਾ ਸੀ ਨਾ ਉਹਦਾ ਮੈਂ ਨਾਂ ਲਿਆ ਸੀ।
ਉਦੋਂ ਮੰਮੀ ਵੀ ਏਸੀ ਭਾਲਦੀ ਸੀ, ਮੈਂ ਏਸੀ ਥੱਲੇ ਰਹਿਣਾ ਵਾ।
ਅੱਛਾ, ਏਸੀ ਭਾਲਦੀ ਸੀ।
ਉਦੋਂ ਚੰਗੇ ਲੱਗਦੇ ਸੀ ਉਹ। ਉਦੋਂ ਤਾਂ ਕਹਿੰਦੇ ਨਾ ਮੈਂ ਨਹੀਂ ਜਾਣਾ, ਸਮੈਲ ਆਉਂਦੀ ਉਧਰ ਗੋਹੇ ਦੀ।
ਵੇਖਿਆ ਈ?
ਉਹ ਲਵਲੀ, ਮੈਨੂੰ ਤੂੰ ਦੱਸ, ਮੈਂ ਤੇਰਾ ਕੀ ਮਾੜਾ ਕੀਤਾ ਸੀ ਯਾਰ, ਜੇ ਤੂੰ ਆਹ ਕੰਮ ਕਰਾਇਆ ਵਾ?
ਤੇ ਗੱਲ ਵੇਖ ਲੈ ਮੇਰੇ ਸਿਰ ਤੇ ਆ ਗਈ।
ਤੂੰ ਉਹਦੇ ਮਗਰ ਲੱਗ ਕੇ ਇਹ ਕੰਮ ਕੀਤਾ ਯਾਰ।
ਤੈਨੂੰ ਨਹੀਂ ਪਤਾ ਮੇਰਾ ਭਰਾ ਵਾ, ਭਰਾ ਦਾ ਹੀ ਦੁਸ਼ਮਣ ਬਣ ਗਿਆ। ਤੈਨੂੰ ਮਾਸਾ ਸ਼ਰਮ ਨਾ ਆਈ।
ਮੰਮੀ, ਮੇਰੀ ਸੁਣੋ ਗੱਲ, ਠੀਕ ਹੈ ਨਾ? ਲਵਲੀ, ਤੂੰ ਮੇਰੇ ਵਾਸਤੇ ਮਰ ਗਿਆ ਤੇ ਮੈਂ ਤੇਰੇ ਵਾਸਤੇ ਮਰ ਗਿਆ, ਠੀਕ ਹੈ ਨਾ? ਅੱਜ ਤੋਂ ਬਾਅਦ ਨਾ ਤੂੰ ਮੇਰੇ ਵੇਹੜੇ ਵੜੀ ਤੇ ਨਾ ਮੈਂ ਵੜਦਾ, ਠੀਕ ਹੈ ਨਾ? ਇਹ ਗੱਲ ਚੇਤੇ ਰੱਖੀਂ।
ਉਹ ਚੱਲ ਜਾ ਜਾ, ਆਪਣਾ ਕੰਮ ਕਰ ਜਾ ਕੇ।
ਤੈਨੂੰ ਮਾਸਾ ਸ਼ਰਮ ਨਹੀਂ ਆਈ ਕਿਤੇ ਵੀ ਮੇਰੀ ਵੀ ਫੈਮਿਲੀ ਹੈਗੀ ਆ, ਮੈਂ ਕਿੱਦਾਂ ਰਹੂੰਗਾ? ਜੇ ਮੈਨੂੰ ਕੋਈ ਹੋ ਜਾਂਦਾ, ਉਹਨਾਂ ਪਿੱਛੇ ਕੀ ਕਰਨਾ ਸੀ?
ਇਹਨੂੰ ਤਾਂ ਸੋਚਿਆ ਹੀ ਨਾ, ਆਹ ਗੱਲ ਤਾਂ ਸੋਚਦਾ ਫਿਰ।
ਉਹ ਮਾਤਾ, ਤੂੰ ਤਾਂ ਚੁੱਪ ਹੀ ਕੀਤੀ ਰਹਿ ਚੰਗਾ।
ਅੱਛਾ।
ਉਹ ਚਲੋ ਚੰਗਾ ਵਾ।
ਉਹ ਸ਼ੁਕਰ ਕਰੋ ਤੁਹਾਡੇ ਦਾ ਪਰਚਾ ਨਹੀਂ ਕਰਾਇਆ, ਤੁਹਾਨੂੰ ਲੱਗ ਪਤਾ ਜਾਣਾ ਸੀ ਤੁਹਾਨੂੰ, ਅਕਲ ਤੁਹਾਨੂੰ ਆ ਜਾਣੀ ਤੁਹਾਨੂੰ।
ਨਾ ਤੁਸੀਂ ਇੱਧਰ ਆਓ, ਨਾ ਹੀ ਆਉਂਦੇ ਆ, ਕੰਮ ਤੇ ਮੁੱਕੂਗਾ।
ਉਹ ਕਿਸੇ ਨੇ ਨੀ ਆਉਣਾ ਤੁਹਾਡੇ ਵੱਲ, ਠੀਕ ਹੈ ਨਾ?
ਤੇਰੇ ਨਾਲੋਂ ਫਿਰ ਵੀ 100 ਗੁਣ ਚੰਗਾ ਈ ਉਹ। ਇੱਥੇ ਆਇਆ ਤੇਰੇ ਵੱਲ, ਥਾਣੇ ਤੇ ਨਹੀਂ ਨਾ ਗਿਆ। ਜੇ ਕਿਤੇ ਥਾਣੇ ਜਾਂਦਾ, ਦੋਵਾਂ ਜੀਆਂ ਨੇ ਅੰਦਰ ਹੋਣਾ ਸੀ।
ਮਾਤਾ, ਮੇਰੀ ਸੁਣ ਗੱਲ, ਆ ਮੈਨੂੰ ਸਕੀਮਾਂ ਦਿੰਦੀ ਰਹੀ ਆ, ਪੈਸੇ ਵੀ ਇਹਨੇ ਦਵਾਏ ਸੀ। ਮੈਂ ਤੈਨੂੰ ਕਿਹਾ ਸੀ ਵੀ ਇਹ ਕੰਮ ਗੁੱਝੇ ਨਹੀਂ ਹੋ ਰਹਿੰਦੇ। ਇਹ ਆਂਦੀ ਰੁਪਈਆ 2.5 ਲੱਖ ਹੀ ਆ, ਇਹਦਾ ਕੰਮ ਨਿਬੇੜੀਏ ਤੇ ਸਾਰਾ ਕੁਝ ਸਾਡੇ ਕੋਲ ਆ ਜਾਊਗਾ। ਤੈਨੂੰ ਵੀ ਪਤਾ ਮੈਂ ਕਰ ਸਕਦਾ ਦਲਜੀਤ ਨਾਲ ਇਦਾਂ, ਮੈਂ ਤੇ ਉਹਦਾ ਕਰਦਾ ਬੜਾ ਰਿਹਾ ਵਾਂ ਸਗੋਂ। ਹੁਣ 70,000 ਰੁਪਈਆ ਮੈਂ ਤਨਖਾਹ ਲੈਂਦਾ ਰਿਹਾ ਵਾਂ, ਉਦੋਂ ਚੰਗੀ ਕਿ ਹੁਣ ਚੰਗੀ ਆ? ਆ ਵੀ ਕੰਮ ਤੁਹਾਡੇ ਕਰਕੇ ਹੋਣ ਲੱਗਾ ਉਹ ਨਸ਼ੇ ਪੱਤੇ ਵਾਲਾ। ਮੈਂ ਨਹੀਂ ਚਾਹੁੰਦਾ ਵੀ ਮੈਂ ਨਸ਼ੇ 'ਚ ਪਵਾਂ, ਆ ਤੁਹਾਡੇ ਕਰਕੇ ਪਿਆ ਵਾਂ। ਹੁਣ ਰੋਂਦੀਆਂ ਫਿਰਦੀਆਂ ਨਾ ਪੈਸੇ ਨੂੰ।
ਨਹੀਂ, ਮੇਰੀ ਗੱਲ ਸੁਣ, ਤੂੰ ਇਹਦੇ ਮਗਰ ਲੱਗ ਗਿਆ, ਤੂੰ ਨਿਆਣਾ ਸੀ, ਤੈਨੂੰ ਨਹੀਂ ਪਤਾ ਮੇਰਾ ਭਰਾ ਵਾ।
ਤੇ ਤੂੰ ਨਹੀਂ ਇਹਦੇ ਮਗਰ ਲੱਗਦੀ ਰਹੀ, ਕਦੀ ਕੋਹ ਕਰਨ ਡਿਆ ਪੋ ਤੇ ਕਦੀ ਕੋਹ ਕਰਨ ਡਿਆ ਪੋ।
ਚੱਲ ਮੇਰਾ ਤੇ ਦਿਮਾਗ ਖਰਾਬ ਹੀ, ਦਵਾਈਆਂ ਖਾ ਖਾ ਹੋਇਆ। ਤੂੰ ਤਾਂ ਸਿਆਣਾ ਸੀ ਨਾ, ਤੇਰਾ ਦਿਮਾਗ ਤੇ ਸਹੀ ਸੀ ਨਾ।
ਉਹ ਤੁਹਾਡਾ ਦਿਮਾਗ ਮੇਰੇ ਨਾਲੋਂ ਵੱਧ ਵਾ। ਚੰਗਾ, ਜਾਓ ਜਾ ਕੇ ਤੇ ਆਪਣਾ ਕੰਮ ਕਰੋ।
ਜਾ ਕੇ ਤੇ ਕੰਮ ਕਰੋ।
ਹਾਂ,
ਨਹੀਂ, ਹੁਣ ਸਾਰੀ ਗੱਲਬਾਤ ਤੁਸੀਂ ਮੇਰੇ ਸਿਰ ਤੇ ਸੁੱਟਤੀ ਆ, ਆਪ ਤੁਸੀਂ ਸਾਰੇ ਚੰਗੇ ਬਣ ਗਏ ਆ।
ਤਾਂ ਤੈਨੂੰ ਮੈਂ ਉਦੋਂ ਡੱਕਿਆ ਨਹੀਂ ਸੀ ਵੀ ਆਹ ਵਾਲਾ ਕੰਮ ਨਾ ਕਰੀਏ?
ਉਦੋਂ ਤਾਂ ਮੰਮੀ ਤੁਸੀਂ ਵੀ ਕਹਿੰਦੇ ਸੀ, ਜਦੋਂ ਉਹਦਾ ਰਿਸ਼ਤਾ ਤੜਵਾਉਣਾ ਸੀ ਉਦੋਂ ਤਾਂ ਕਹਿੰਦੇ ਸੀ ਵੀ ਨਹੀਂ, ਆਪਾਂ ਨਹੀਂ ਹੋਣ ਦੇਣਾ, ਏਦਾਂ ਨਹੀਂ ਕਰਨ ਦੇਣਾ।
ਮੈਂ ਮੰਨਣੀ ਆ ਵੀ ਆਹ ਕੰਮ ਮੈਂ ਕੀਤੇ ਤੇਰੇ ਨਾਲ ਰਲ ਕੇ, ਪਰ ਆਹ ਕੰਮ ਨਹੀਂ ਕੀਤਾ ਮੈਂ ਆਪਣੇ ਮੁੰਡੇ ਨੂੰ ਮਰਾਉਣ ਵਾਸਤੇ। ਇਹ 'ਚ ਮੇਰਾ ਕੋਈ ਹੱਥ ਨਹੀਂ ਆ।
ਉਹ ਚੰਗਾ ਮੰਮੀ, ਆ ਜੋੜੇ ਹੱਥ ਤੁਹਾਡੇ ਦੋਵਾਂ ਗਾੜੀ। ਜੇ ਨਹੀਂ ਨਾ ਚੰਗੀ ਲੱਗਣ ਦੀ ਤੇ ਚਲ ਜਾਨੀ ਆ ਘਰੋਂ, ਚਲਾ ਲਓ ਘਰ ਆਪਣਾ।
ਬਸ ਮੁੜ ਕੇ ਆਹੋ ਗੱਲ ਵਾ, ਇਹੋ ਹੀ ਗੱਲ ਆਉਂਦੀ ਨਾ ਮੁੜ ਕੇ।
ਇਹੋ ਗੱਲ ਤਾਂ ਹੋਰ ਮੈਂ ਕਿਹੜੀ ਕਰਾਂ ਫਿਰ?
ਜਿਹੜੇ ਹੱਥ ਇਹਦੇ ਗਾੜੀ ਜੋੜਨ ਡਈ ਆ ਨਾ, ਉਹਦੇ ਗਾੜੀ ਜੋੜਨੇ ਸੀ ਜਿਹੜਾ ਆਇਆ ਸੀ। ਇਹ ਸ਼ੁਕਰ ਕਰ ਵੀ ਉਹ ਥਾਣੇ ਨਹੀਂ ਗਿਆ, ਨਹੀਂ ਤੇ ਜੇਲ੍ਹ ਚ ਹੋਣਾ ਸੀ ਐ ਨੂੰ ਤੂੰ।
ਉਹ ਚਲੋ ਚੰਗਾ ਨਾ, ਤੁਹਾਨੂੰ ਸਾਰੇ ਚੰਗੇ ਲੱਗਣ ਲੱਗ ਪਏ ਆ। ਚਲੋ ਕੋਈ ਗੱਲ ਨਹੀਂ ਆ, ਮੈਂ ਹੀ ਮਾੜੀ ਸਹੀ, ਟਾਈਮ ਤੇ ਲੰਘ ਹੀ ਜਾਣਾ, ਕੋਈ ਗੱਲ ਨਹੀਂ ਆ।
ਉਹ ਰੱਬ ਤੁਹਾਨੂੰ ਸਜ਼ਾ ਦੇਣ ਡਿਆ ਵਾ, ਅਸੀਂ ਤਾਂ ਗਾਂਹ ਗਾਂਹ ਵੇਖਿਓ ਕੀ ਬਣਨਾ ਵਾ।
ਮੈਂ ਨੀ ਕਿਹਾ ਕੁਛ ਵੀ ਕੀਤਾ ਜੇ।
ਉਹ ਜਾ ਜਾ, ਤੁਰਦੀ ਜਾ ਤੂੰ ਵੀ, ਤੂੰ ਨੀ ਗਾ ਕੀਤਾ ਕੁਛ ਵੀ।
ਆਹੋ।
ਸਿਆਣੀ ਬਿਆਣੀ ਤੂੰ ਹੈਗੀ ਆ, ਤੂੰ ਮੈਨੂੰ ਮੱਤਾਂ ਦੇਣ ਡਈ ਤੇ ਉਦੋਂ ਇਹਨੂੰ ਸਮਝਾਉਂਦੀ ਆ। ਉਦੋਂ ਉਹਦੇ ਮਗਰ ਲਾ ਕੇ ਕਦੀ ਕਿਸੇ ਦਾ ਰਿਸ਼ਤਾ ਤੜਾ ਦੇ ਤੇ ਕਦੀ ਕਿਸੇ ਦਾ ਤੜਾ ਦੇ, ਲੋਕਾਂ ਦੀਆਂ ਗੱਲਾਂ ਸੁਣਨ ਨੂੰ। ਹੁਣ ਬੜੀਆਂ ਭੁੱਬਾਂ ਮਾਰਦੀਆਂ ਦੋਵੇਂ ਜਾਣੀਆਂ। ਵੇਖਿਓ ਸਹੀ ਗਾਂਹ ਗਾਂਹ ਬਣਦਾ ਕੀ ਆ ਜਦੋਂ ਰੱਬ ਨੇ ਮਾਰ ਮਾਰੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਠੀਕ ਆ।
ਕੀ ਗੱਲ ਦੀਦੀ, ਅੱਜ ਤੁਰ ਕੇ ਆਉਣ ਡੇ ਹੋ?
ਠੰਡ ਬੜੀ ਸੀਗੀ ਤੇ ਮੈਂ ਚੱਲ ਮੋਪੜ ਤੇ ਕੀ ਜਾਣਾ ਵਾ, ਤੇ ਮੈਂ ਬੱਸੇ ਹੀ ਆ ਗਈ ਫਿਰ।
ਤੇ ਦੀਦੀ, ਅੱਜ ਕੱਲ ਨਾ ਆਪਣੇ ਤੇ ਕੋਈ ਭਰੋਸਾ ਨਹੀਂ ਰਿਹਾ।
ਕੀ ਕਹਿਣ ਦਾ ਮਤਲਬ ਤੁਹਾਡਾ?
ਤੇ ਹੁਣ ਦਲਜੀਤ ਨੇ ਵੀ ਤੁਹਾਨੂੰ ਲੜ ਕੇ ਕੱਢਤਾ ਨਾ ਘਰੋਂ।
ਦਲਜੀਤ ਨੇ ਕੱਢਤਾ? ਤੁਹਾਨੂੰ ਕਿਹਨੇ ਕਿਹਾ ਵਾ ਦਲਜੀਤ ਨੇ ਕੱਢਿਆ?
ਦੀਦੀ, ਜੇ ਤੁਹਾਨੂੰ ਪਤਾ ਸੀ ਲਵਲੀ ਦਲਜੀਤ ਨੂੰ ਮਰਾਉਣ ਲੱਗਾ ਸੀ, ਤੁਸੀਂ ਕਿਸੇ ਨੂੰ ਦੱਸਿਆ ਕਿਉਂ ਨਹੀਂ? ਜੇ ਉਹ ਗਰੀਬ ਸੀ ਤੇ ਤੁਹਾਡਾ ਫਰਜ਼ ਨਹੀਂ ਸੀ ਦੱਸਣ ਦਾ?
ਭਾਬੀ ਜੀ, ਦੱਸਣ ਨੂੰ ਤੇ ਮੈਂ ਦੱਸ ਸਕਦੀ ਸੀ, ਪਰ ਨਾ ਮੈਂ ਇਹ ਕਰਕੇ ਨਹੀਂ ਦੱਸਿਆ ਵੀ ਉਹ ਵੀ ਭਰਾ ਵਾ ਤੇ ਇਹ ਵੀ ਭਰਾ ਵਾ, ਤੇ ਇਹਨਾਂ ਦੋਵਾਂ ਦੇ ਵਿੱਚ ਨਾ ਫਿੱਕ ਨਾ ਪੈ ਜੇ।
ਤੇ ਜੇ ਮਾਰ ਦਿੰਦਾ ਤੇ ਫੇਰ ਦੱਸਣਾ ਸੀ?
ਐਦਾਂ ਕਿੱਦਾਂ ਮਾਰ ਦਿੰਦਾ ਭਲਾ? ਬਥੇਰੀ ਖਾਤਰਦਾਰੀ ਕਰਕੇ ਗਈ ਸੀ ਇਹਨਾਂ ਦੀ, ਮੁੜ ਕੇ ਇਹਨਾਂ ਦੀ ਜ਼ਰੂਰਤ ਸੀ ਭਲਾ ਵੀ ਉਹਨੂੰ ਹੱਥ ਲਾ ਜਾਂਦੇ?
ਦੀਦੀ, ਇਹ ਚੰਗਾ ਭਰਾ ਵਾ, ਭਰਾ ਨੂੰ ਭਰਾ ਹੀ ਮਰਾ ਦੇਣ ਲੱਗਾ ਸੀ। ਅੱਜ ਕੱਲ ਤੇ ਖੂਨ ਹੀ ਸਫੇਦ ਹੋ ਗਿਆ ਵਾ।
ਉਹ ਨਹੀਂ ਭਾਬੀ ਜੀ, ਭਰਾਵਾਂ ਦਾ ਖੂਨ ਕੀ ਸਫੇਦ ਹੋਣਾ ਵਾ? ਆ ਜਿਹੜੇ ਲਾਂਭੇ ਸਾਂਭੇ ਵਾਲੇ ਆ ਨਾ, ਇਹ ਨਹੀਂ ਟਿਕਣ ਦਿੰਦੇ। ਨਾਲੇ ਤੁਹਾਨੂੰ ਤੇ ਪਤਾ ਹੀ ਆ ਵੀ ਜਿਹੜੀ ਚੁੱਕਣਾ ਵਾ ਨਾ, ਉਹ ਤੇ ਪੱਥਰ ਪਾੜ ਦਿੰਦੀ ਆ, ਤੇ ਉਹ ਤੇ ਫੇਰ ਇਨਸਾਨ ਵਾ।
ਦੀਦੀ, ਤੁਹਾਡੇ ਕਹਿਣ ਦਾ ਕੀ ਮਤਲਬ? ਜਦੋਂ ਤੁਸੀਂ ਗੱਲ ਸੁੱਟ ਦਿੰਦੇ, ਮੇਰੇ ਤੇ ਸੁੱਟ ਦਿੰਦੇ ਹੋ, ਜੋ ਕੁਛ ਹੁੰਦਾ ਤੁਹਾਡੇ ਘਰ ਹੁੰਦਾ ਵਾ।
ਆ ਭਾਬੀ ਜੀ, ਆ ਤੁਹਾਨੂੰ ਏਦਾਂ ਕਿਉਂ ਲੱਗਣ ਡਿਆ ਵਾ ਵੀ ਮੈਂ ਤੁਹਾਨੂੰ ਕਿਹਾ ਵਾ? ਤੁਹਾਨੂੰ ਤੇ ਮੈਂ ਕਿਹਾ ਹੀ ਨਹੀਂ ਆ, ਮੈਂ ਤਾਂ ਓਦਾਂ ਗੱਲ ਕੀਤੀ ਆ। ਹੁਣ ਤੁਹਾਨੂੰ ਚੰਗਾ ਭਲਾ ਪਤਾ ਵਾ ਰੁਪਿੰਦਰ ਦਾ ਵੀ ਜਿੱਦਾਂ ਦੀ ਹੈਗੀ ਆ। ਹੁਣ ਜੋ ਉਹਨੇ ਕਿਹਾ ਸੀ ਲਵਲੀ ਨੇ ਤੇ ਉਹੀ ਕਰਨਾ ਸੀ।
ਦੀਦੀ, ਤੁਸੀਂ ਜਦੋਂ ਮੈਨੂੰ ਗੱਲ ਲਾ ਕੇ ਕਹਿੰਦੇ ਹੋ ਕਿ ਮੈਂ ਲਵਲੀ ਨੂੰ ਆਖਿਆ ਸੀ ਜਾ ਕੇ ਦਲਜੀਤ ਨੂੰ ਮਰਾ ਦੇ।
ਮੈਂ ਤਾਂ ਨਹੀਂ ਇੰਨੀ ਗੱਲ ਕਹਿਣ ਡਈ, ਤੇ ਜੇ ਤੁਹਾਨੂੰ ਲੱਗਦਾ ਵਾ ਨਾ ਵੀ ਮੈਂ ਤੁਹਾਨੂੰ ਕਹਿਣ ਡਈ ਆ, ਤੇ ਏਦਾਂ ਹੀ ਸਹੀ ਫਿਰ।
ਦੋਵਾਂ ਭਰਾਵਾਂ ਦੀ ਆਪਸ ਬਣਦੀ ਨਹੀਂ ਆ ਤੇ ਗੱਲ ਮੇਰੇ ਤੇ ਸੁੱਟ ਦਿਆ ਕਰੋ।
ਉਹਨਾਂ ਦੀ ਤੇ ਬਣਦੀ ਆ, ਬਣਨ ਵਾਲੇ ਨਹੀਂ ਬਣਨ ਦਿੰਦੇ ਤੇ ਉਹ ਕੀ ਕਰਨ ਵਿਚਾਰੇ ਹੁਣ?
ਅੱਛਾ, ਕੀ ਲੋਕਾਂ ਨੂੰ ਸਾੜਾ ਪੈਂਦਾ ਵਾ ਕਿ ਜਾ ਕੇ ਬਹਾਨਾ ਦੇਵੇ ਗੱਲ?
ਤੇ ਸਾੜਾ ਹੀ ਪੈਂਦਾ ਵਾ, ਹੋਰ ਕੀ ਆ। ਮੈਂ ਤੇ ਰੁਪਿੰਦਰ ਦੀ ਗੱਲ ਕੀਤੀ ਆ ਤੇ ਤੁਸੀਂ ਆਪਣੇ ਤੇ ਲੈ ਕੇ ਆ ਗਏ ਓ।
ਰੁਪਿੰਦਰ ਦੀ ਨਹੀਂ ਕੀਤੀ।
ਜੇ ਨਹੀਂ ਕੀਤੀ ਤੇ ਮੈਂ ਤੁਰੀ ਜਾਣ ਡਈ ਸੀ ਨਾ, ਤੇ ਮੈਨੂੰ ਜਾ ਲੈਣ ਦਿੰਦੇ। ਤੁਸੀਂ ਮੈਨੂੰ ਰੋਕ ਕੇ ਕਾਹਤੋਂ ਬਹਿ ਗਏ ਜੇ?
ਦਲਜੀਤ ਨੇ ਤੁਹਾਨੂੰ ਘਰੋਂ ਕੱਢਤਾ ਸੀ, ਤਾਂ ਤੁਹਾਨੂੰ ਮੈਂ ਰੋਕਿਆ ਸੀ। ਮੈਂ ਤੇ ਸੋਚਿਆ ਸੀ ਤੁਹਾਨੂੰ ਚਾਹ ਪਾਣੀ ਪਿਆਲ ਦਿੰਨੀ ਆ, ਤੁਸੀਂ ਤੇ ਮੇਰੇ ਗਲ ਹੀ ਪੈ ਗਏ ਹੋ।
ਆ ਗਲ ਮੈਂ ਤੇ ਨਹੀਂ ਪਈ, ਆ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਡਏ ਜੇ। ਨਾਲੇ ਕੋਈ ਗੱਲ ਨਹੀਂ, ਚਾਹ ਪਾਣੀ ਮੈਂ ਉਧਰੋਂ ਪੀ ਕੇ ਆਈ ਆ ਤੇ ਮੈਨੂੰ ਦਲਜੀਤ ਨੇ ਘਰੋਂ ਨਹੀਂ ਕੱਢਿਆ ਹੈਗਾ। ਭਰਾ ਜਿਹੜੇ ਆ ਨਾ, ਉਹ ਭਰਾ ਹੀ ਰਹਿਣੇ ਆ, ਠੀਕ ਆ ਨਾ? ਤੁਸੀਂ ਆਪਣੇ ਕੰਮ ਨਾਲ ਹੀ ਕੰਮ ਰੱਖਿਆ ਕਰੋ।
ਹਾਏ ਹਾਏ, ਨੀ ਮੈਂ ਤੇ ਭੂੰਡਾਂ ਦੇ ਖੱਖਰ ਨੂੰ ਹੱਥ ਪਾ ਲਿਆ। ਮੈਂ ਤੇ ਇਹਨੂੰ ਛੇੜ ਕੇ ਨਾ ਫਾਹਾ ਹੀ ਲੈ ਲਿਆ। ਮੈਂ ਤੇ ਸੋਚਿਆ ਸੀ ਮੈਂ ਇਹਦੀ ਬੇਇੱਜ਼ਤੀ ਕਰਾਂਗੀ, ਇਹ ਤਾਂ ਉਲਟਾ ਮੇਰੀ ਬੇਇੱਜ਼ਤੀ ਕਰਕੇ ਚਲ ਗਈ ਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਝਾੜੂ ਫੇਰਨ ਡਏ ਹੋ?
ਆਹੋ, ਮਿੱਟੀ ਜਿਹੀ ਖਿੱਲਰੀ ਸੀ ਤੇ ਮੈਂ ਹੁਣ ਸੁਰਨੀ ਆ।
ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ।
ਹਾਂ, ਕੀ ਗੱਲ ਕਰਨ?
ਤੁਸੀਂ ਚੰਗਾ ਕੰਮ ਕੀਤਾ ਈ ਓ।
ਕੀ ਕੀਤਾ ਮੈਂ?
ਇਹ ਤੇ ਦਲਜੀਤ ਨੂੰ ਮਰਵਾ ਦੇਣ ਲੱਗੇ ਸੀ ਲਵਲੀ ਕੋਲੋਂ। ਨਹੀਂ, ਰੁਪਿੰਦਰ ਤੇ ਇਦਾਂ ਦੀ ਹੈਗੀ ਹੈਗੀ ਸੀ, ਤੇ ਤੁਸੀਂ ਵੀ ਇਦਾਂ ਦੇ ਹੋ ਗਏ ਹੋ। ਕੀ ਮਜਬੂਰੀ ਹੋ ਗਈ ਸੀ ਤੁਹਾਡੀ? ਤੁਸੀਂ ਆਪਣਾ ਹੀ ਮੁੰਡਾ ਮਰਵਾ ਦੇਣ ਲੱਗੇ ਸੀ।
ਨਹੀਂ, ਮੈਂ ਸ਼ਦੈਣ ਵਾਂ ਕੋਈ ਆਪਣਾ ਮੁੰਡਾ ਮਰਾਉਣਾ ਸੀ? ਮੇਰੀ ਗੱਲ ਸੁਣ, ਮੈਨੂੰ ਤੇ ਪਤਾ ਵੀ ਨਹੀਂ ਇਹੋ ਜਿਹੀਆਂ ਗੱਲਾਂ ਦਾ। ਇਹ ਦੋਵੇਂ ਜਾਣੇ ਇਹੋ ਜਿਹੀ ਖਿਚੜੀ ਅੰਦਰ ਪਕਾਉਂਦੇ ਰਹੇ ਆ। ਇਹ ਤੇ ਮੈਂ ਸੁਣ ਲਈਆਂ ਗੱਲਾਂ।
ਤੇ ਮੁੜ ਕੇ ਮੈਂ ਦੱਸਿਆ ਨਹੀਂ, ਮੈਂ ਕਿਹਾ ਚੱਲ ਕੀ ਇਹਨਾਂ ਦੇ ਵੈਰ ਪਊਗਾ ਦੋਵਾਂ ਭਰਾਵਾਂ ਦਾ। ਮੈਂ ਤਾਂ ਢੱਕਣ ਢੱਕ ਲਿਆ ਵੀ ਚੱਲ ਦੋਵਾਂ ਭਰਾਵਾਂ ਦਾ ਵੈਰ ਪਊਗਾ ਜੇ ਮੈਂ ਦੱਸਿਆ ਤੇ। ਪਤਾ ਤੇ ਸਾਨੂੰ ਦਲਜਿੰਦਰ ਨੂੰ ਵੀ ਲੱਗ ਗਿਆ ਤੇ ਮੈਨੂੰ ਵੀ। ਅਸੀਂ ਤੇ ਚੁੱਪ ਹੀ ਰਹੀਆਂ ਫਿਰ। ਮੁੜ ਕੇ ਮੈਂ ਕਿਹਾ ਕੀ ਦੱਸਾਂ।
ਚੱਲ ਜੇ ਚਾਚੀ ਤੂੰ ਉਹਨੂੰ ਦੱਸਦੀ ਨਾ, ਉਹ ਆਪਣਾ ਧਿਆਨ ਰੱਖਦਾ। ਜੇ ਲਵਲੀ ਇਹੋ ਜਿਹਾ ਕੰਮ ਫੇਰ ਕਰਵਾ ਦਿੰਦਾ ਤੇ ਫੇਰ ਵਿਚਾਰਾ ਕੀ ਕਰਦਾ? ਅੱਗੇ ਤੇ ਮਸਾਂ ਉਹਦੀ ਵਿਚਾਰੇ ਦੀ ਜਾਨ ਬਚੀ ਸੀ।
ਪਤਾ ਉਹਨੂੰ ਲੱਗ ਗਿਆ ਸੀ ਹੁਣ, ਸੁੱਝਣ ਡੈ ਪਈ ਸੀ ਉਹਨੂੰ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ। ਮੇਰੀ ਗੱਲ ਸੁਣ, ਮੈਨੂੰ ਤਾਂ ਸਾਰਾ ਪਤਾ ਲੱਗ ਗਿਆ ਸੀ। ਮੈਂ ਤਾਂ ਦੱਸਿਆ ਨਾ ਇਸੇ ਕਰਕੇ ਵੀ ਲੜਾਈ ਮਾਰਿਆ ਈ।
ਪਰ ਰੁਪਿੰਦਰ ਤੇ ਗੱਲਾਂ ਲੁਕਾਉਂਦੀ ਲੁਕਾਉਂਦੀ ਸੀ ਨਾ, ਪਰ ਤੁਸੀਂ ਵੀ ਡੈ ਪਏ ਹੋ ਲੁਕਾਉਣ।
ਸਾਰੇ ਸਿਆਪੇ ਤੇ ਰੁਪਿੰਦਰ ਦੇ ਹੀ ਨੇ, ਇਹਨੇ ਕਰਵਾਇਆ। ਮੁੰਡਾ ਮੇਰਾ ਹੈ ਨਹੀਂ ਇੰਨੇ ਜੋਗਾ, ਇਹੋ ਜਿਹੇ ਕੰਮ ਨਹੀਂ ਮੁੰਡਾ ਮੇਰਾ ਕਰਵਾਉਂਦਾ। ਇਹਦਾ ਹੀ ਬੇੜਾ ਗਰਕ ਹੋਇਆ ਰੁਪਿੰਦਰ ਦਾ ਹੀ। ਇਹੋ ਜਿਹੇ ਸਲਾਹਾਂ ਇਹੋ ਹੀ ਦਿੰਦੀ ਆ। ਤੈਨੂੰ ਕੀ ਪਤਾ ਵਾ?
ਕਰਦੇ ਰਹੋ ਜੋ ਮਰਜ਼ੀ, ਤੁਹਾਡੇ ਘਰੋਂ ਨਹੀਂ ਲੜਾਈ ਮੁੱਕਣੀ। ਮੈਨੂੰ ਤਾਂ ਲੱਗਦਾ ਤੁਹਾਡੇ ਘਰ ਭੂਤ ਵੱਸਦੇ ਆ। ਚੰਗਾ ਫਿਰ ਮੈਂ ਚੱਲਦੀ ਆ।
ਸਾਰੇ ਹੀ ਸਾਨੂੰ ਹੀ ਕਹਿੰਦੇ ਨੇ। ਇਹਦੇ ਕਰਕੇ ਹੀ, ਰੁਪਿੰਦਰ ਕਰਕੇ ਹੀ ਕਿੰਨੀ ਬੇਇੱਜ਼ਤੀ ਹੋਣ ਡਈ ਆ। ਇਹਦਾ ਬੇੜਾ ਗਰਕ ਨਾ ਹੁੰਦਾ ਤੇ ਨਾ ਇਹ ਕੰਮ ਹੁੰਦਾ।